ਮਨ ਕਿਵੇਂ ਬਣਾਇਆ ਹਿੰਦੀ ਦੇ ਵਿੱਚ ਜਿਹੜਾ ਸ੍ਰੀ ਗੁਰੂ ਅਮਰਦਾਸ ਜੀ ਦੇ ਜੀਵਨ ਦੇ ਉੱਪਰ PhD ਕਰਨੀ ਹੈ?
ਮੈਂ ਸੇਵਾ ਦਾ ਭਾਵ ਸਭ ਤੋਂ ਜ਼ਿਆਦਾ ਗੁਰੂ ਅਮਰਦਾਸ ਜੀ ਦੀ ਨੂੰ ਜਦੋਂ ਪੜ੍ਹਿਆ ਤੇ ਉਦੋਂ ਮੈਨੂੰ ਮਹਿਸੂਸ ਹੋਇਆ ਕਿ ਮੈਨੂੰ ਗੁਰੂ ਅਮਰਦਾਸ ਜੀ ਤੇ ਹੀ PhD ਕਰਨੀ ਚਾਹੀਦੀ ਹੈ। ਸੇਵਾ ਦੇ ਭਾਵ ਨੂੰ ਜ਼ਰੂਰ ਆਪਣੇ ਜੀਵਨ 'ਚ ਅਪਣਾਉਣਾ ਚਾਹੀਦਾ ਹੈ, ਜਿੱਥੇ ਹੋ ਸਕੇ, ਜਿਸ ਤਰ੍ਹਾਂ ਹੋ ਸਕੇ ਸੇਵਾ ਕਰਨੀ ਚਾਹੀਦੀ ਹੈ। ਗੁਰੂ ਅਮਰਦਾਸ ਜੀ ਦੇ ਜੀਵਨ ਦੀ ਕਹਾਣੀ ਵੀ ਦੱਸਾਂ ਤਾਂ ਜਦੋਂ ਉਹਨਾਂ ਨੂੰ ਇੱਕ ਬ੍ਰਹਮਚਾਰੀ ਨੇ ਨਿਗੁਰਾ ਕਹਿ ਦਿੱਤਾ ਤੇ ਤਾਂ ਹੀ ਉਹਨਾਂ ਦੇ ਮਨ ਦੇ ਵਿੱਚ ਇਹ ਆਇਆ ਕਿ ਮੈਂ ਤਾਂ ਗੁਰੂ ਧਾਰਨ ਕਰਨਾ ਹੈ, ਗੁਰੂ ਤੋਂ ਬਗੈਰ ਤਾਂ ਮੈਂ ਕੁਝ ਵੀ ਨਹੀਂ ਆ।
ਹਾਂ। ਹੂੰ।
ਫੇਰ ਕਰਦੇ ਕਰਦੇ ਦੇਖੋ ਇੱਕ ਨਿਗੁਰਾ ਸ਼ਬਦ ਨੇ ਉਹਨਾਂ ਨੂੰ ਕਿੱਥੇ ਦੀ ਕਿੱਥੇ ਪਹੁੰਚਾਇਆ। ਮੈਂ ਗੁਰੂ ਅਮਰਦਾਸ ਜੀ ਨੂੰ ਜਦੋਂ ਪੜ੍ਹਿਆ ਤੇ ਸਭ ਤੋਂ ਪਹਿਲੇ ਤਾਂ ਜਦੋਂ ਮੈਨੂੰ ਲੱਗਿਆ ਕਿ ਇਹ 40 ਸਾਲ ਦੀ ਉਮਰ ਤੱਕ ਤਾਂ ਵਿਵਸਾਈ ਸਨ, ਖੇਤੀ ਦਾ ਵਿਵਸਾਇ ਕਰਦੇ ਸਨ ਆਪਣੇ ਭਰਾਵਾਂ ਨਾਲ, ਆਪਣੇ ਪਿਤਾ ਜੀ ਨਾਲ। 40 ਸਾਲ ਦੀ ਉਮਰ ਤੋਂ ਬਾਅਦ 62 ਸਾਲ ਦੀ ਉਮਰ ਤੱਕ 21 ਵਰੇ ਉਹ ਹਰਿਦੁਆਰ ਤੀਰਥ ਯਾਤਰਾ ਲਈ ਜਾਂਦੇ ਸਨ।
Chardikla Time TV ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ Chardikla Time TV ਦੇ ਮਾਧਿਅਮ ਦੇ ਰਾਹੀਂ ਉਸ ਸ਼ਖਸ ਦੇ ਨਾਲ ਗੱਲਬਾਤ ਕਰਾਂਗੇ ਜੋ ਕਿ ਹਿੰਦੀ ਲੇਖਕ ਦੇ ਨਾਲ ਦੇ ਨਾਲ ਸ੍ਰੀ ਗੁਰੂ ਅਮਰਦਾਸ ਜੀ ਦੇ ਜੀਵਨ ਦੇ ਉੱਪਰ, ਫਲਸਫੇ ਦੇ ਉੱਪਰ, ਜੋ ਉਹਨਾਂ ਦਾ ਗਿਆਨ ਸੀ, ਜੋ ਉਹਨਾਂ ਦਾ ਫਲਸਫਾ ਸੀ, ਉਸ ਦੇ ਉੱਪਰ ਜਿਹੜਾ ਹਿੰਦੀ ਦੇ ਵਿੱਚ ਜਿਹੜੀ ਹੈ PhD ਕੀਤੀ ਹੈ। ਬੇਸ਼ੱਕ ਹਿੰਦੀ ਦੇ ਟੀਚਰ ਨੇ, ਉਹਨਾਂ ਤੋਂ ਸਾਰੀ ਜਿਹੜੀ ਜਾਣਕਾਰੀ ਜਿਹੜੀ ਹੈ ਹਾਸਲ ਲਵਾਂਗੇ, ਕਿਉਂਕਿ ਉਹਨਾਂ ਦੇ ਜੀਵਨ ਦੇ ਬਾਰੇ ਕਿ ਜੀਵਨ ਦੀ ਸ਼ੁਰੂਆਤ ਕਿਵੇਂ ਹੋਈ ਹੈ, ਵੀ ਮਨ ਕਿਵੇਂ ਬਣਾਇਆ ਕਿ ਉਹਨਾਂ ਨੇ ਜਿਹੜਾ ਹਿੰਦੀ ਦੇ ਵਿੱਚ ਜਿਹੜਾ ਸ੍ਰੀ ਗੁਰੂ ਅਮਰਦਾਸ ਜੀ ਦੇ ਜੀਵਨ ਦੇ ਉੱਪਰ ਜਿਹੜੀ PhD ਕਰਨੀ ਹੈ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਪੂਨਮ ਜੀ, ਸਭ ਤੋਂ ਪਹਿਲਾਂ ਜੀਵਨ ਦੀ ਸ਼ੁਰੂਆਤ ਕਿਵੇਂ ਹੋਈ?
ਹਾਂਜੀ, ਮੇਰਾ ਜਨਮ 1971 ਦਾ ਹੈ।
ਜੀ।
ਮੇਰੇ ਮਾਤਾ ਪਿਤਾ ਲੁਧਿਆਣਾ ਵਾਸੀ ਹਨ, ਮੈਂ ਲੁਧਿਆਣੇ ਦੀ ਹੀ ਜੰਪਲ ਹਾਂ।
ਹੂੰ।
ਤੇ ਲੁਧਿਆਣੇ ਦੇ ਵਿੱਚ ਇੱਕ ਸਕੂਲ ਸੀ, ਬਹੁਤ ਛੋਟਾ ਜਿਹਾ ਸਕੂਲ ਸੀ, ਉਹ ਹਿੰਦੀ ਮੀਡੀਅਮ ਸਕੂਲ ਸੀ।
ਹੂੰ।
ਮੈਂ ਉੱਥੋਂ ਆਪਣੀ ਪੜ੍ਹਾਈ ਪੂਰੀ ਕੀਤੀ ਹੈ, ਸਕੂਲਿੰਗ ਉੱਥੋਂ ਕੀਤੀ ਹੈ। ਉਸ ਤੋਂ ਬਾਅਦ ਮੇਰੇ ਮਾਤਾ ਜੀ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੇ ਹਨ ਤੇ ਇਸ ਲਈ ਉਹ ਸ਼ੁਰੂ ਤੋਂ ਹੀ ਸਾਨੂੰ ਗੁਰਦੁਆਰਿਆਂ 'ਚ ਲੈ ਕੇ ਜਾਂਦੇ ਸਨ।
ਹੂੰ।
ਸ਼ੁਰੂ ਤੋਂ ਸਾਡਾ ਜਿਹੜਾ ਸ਼ਾਮ ਦਾ ਟਾਈਮ ਸੀ ਉਹ ਗੁਰਦੁਆਰਿਆਂ ਵਿੱਚ ਬਤੀਤ ਹੁੰਦਾ ਸੀ। ਗੁਰਦੁਆਰੇ ਸੇਵਾ ਕਰਨੀ, ਗੁਰਦੁਆਰੇ ਨੂੰ ਧੋਣਾ, ਸੁਕਾਣਾ, ਦਰੀਆਂ ਵਿਛਾਣੀਆਂ, ਸੰਗਤ ਨੂੰ ਬੈਠਣ ਦਾ ਪ੍ਰਬੰਧ ਕਰਨਾ, ਬੜਾ ਆਨੰਦ ਆਉਂਦਾ ਸੀ।
ਹੂੰ।
ਔਰ ਸੁਣਦੇ ਸੁਣਦੇ ਹੀ ਬਾਣੀ ਨਾਲ ਪਿਆਰ ਹੋ ਗਿਆ।
ਓਕੇ।
ਤੇ ਫਿਰ ਜਦੋਂ ਪਰਮਾਤਮਾ ਨੇ ਮੌਕਾ ਦਿੱਤਾ PhD ਕਰਨ ਦਾ, ਤੇ ਮਨ ਦੇ ਵਿੱਚ ਉਹੀ ਸੇਵਾ ਦਾ ਭਾਵ ਸਭ ਤੋਂ ਪਹਿਲੇ ਆਇਆ ਕਿ ਮੈਂ ਸੇਵਾ ਦਾ ਭਾਵ ਸਭ ਤੋਂ ਜ਼ਿਆਦਾ ਗੁਰੂ ਅਮਰਦਾਸ ਜੀ ਦੀ ਨੂੰ ਜਦੋਂ ਪੜ੍ਹਿਆ ਤੇ ਉਦੋਂ ਮੈਨੂੰ ਮਹਿਸੂਸ ਹੋਇਆ ਕਿ ਮੈਨੂੰ ਗੁਰੂ ਅਮਰਦਾਸ ਜੀ ਤੇ ਹੀ PhD ਕਰਨੀ ਚਾਹੀਦੀ ਹੈ।
ਹਿੰਦੀ ਦੇ ਲੇਖਕ ਹੋਣ ਦੇ ਨਾਲ ਨਾਲ ਤੁਸੀਂ ਜਿਹੜਾ ਹਿੰਦੀ ਦੇ ਵਿੱਚ ਗੁਰੂ ਅਮਰਦਾਸ ਜੀ ਦੇ ਜੀਵਨ ਦੇ ਉੱਪਰ ਜਿਹੜਾ PhD ਕੀਤੀ ਹੈ, ਕੀ ਲੱਗਿਆ, ਸਮਾਂ ਕਿੰਨਾ ਕੁ ਲੱਗਿਆ ਜਦ ਸਾਰੀ ਜਿਹੜਾ ਉਹਨਾਂ ਜੀਵਨ ਬਾਰੇ ਜਿਹੜੀ ਗਿਆਨ ਲੈਣਾ ਵੀ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਕੀ ਘਾਲਣਾ ਕਰ ਲਈ ਹੈ, ਆਪਣੇ ਸਿੱਖ ਪੰਥ ਦੇ ਲਈ ਕੀ ਕੁਝ ਕੀਤਾ, ਤਾਂ ਉਹ ਦੌਰ ਦੇ ਵਿੱਚ ਕਿੰਨਾ ਕੁ ਸਮਾਂ ਲੱਗਿਆ ਉਹ ਸਾਰੀ ਸਟੱਡੀ ਕਰਨ ਦੇ ਵਿੱਚ?
ਹਾਂਜੀ ਹਾਂਜੀ।
ਸਰ, ਮੈਂ PhD ਦਾ ਕੋਰਸ ਵਰਕ 2018 ਚ ਲਗਾਇਆ ਸੀ, ਜੁਲਾਈ ਤੋਂ ਦਸੰਬਰ 2018 ਵਿੱਚ। ਉਸ ਤੋਂ ਬਾਅਦ ਜਦੋਂ ਮੈਂ ਗੁਰੂ ਅਮਰਦਾਸ ਜੀ ਦੀ ਬਾਣੀ ਤੇ ਕੰਮ ਕਰਨਾ ਸ਼ੁਰੂ ਕੀਤਾ, ਉਹਨਾਂ ਦੀਆਂ ਕਿਤਾਬਾਂ, ਸਭ ਤੋਂ ਪਹਿਲੇ ਮੈਨੂੰ ਇੱਕ ਥੀਸਿਸ ਮਿਲਿਆ ਪੰਜਾਬੀ ਭਵਨ ਦੀ ਲਾਇਬ੍ਰੇਰੀ ਦੇ ਵਿੱਚ। ਉੱਥੇ ਅਮਰਜੀਤ ਸਿੰਘ ਦਿਲ, ਉਹਨਾਂ ਦਾ ਥੀਸਿਸ ਪਿਆ ਹੋਇਆ ਹੈ, ਅਮਰ ਕਵੀ ਗੁਰੂ ਅਮਰਦਾਸ। ਸਭ ਤੋਂ ਪਹਿਲਾਂ ਮੈਂ ਉਹ ਪੜ੍ਹਿਆ। ਫਿਰ ਮੈਨੂੰ ਲੱਗਿਆ ਕਿ ਇਹ ਗੁਰੂ ਅਮਰਦਾਸ ਜੀ ਦੇ ਤਾਂ ਆਪਾਂ ਕਿਸੇ ਵੀ ਪੱਖ ਤੇ ਕੰਮ ਕਰ ਸਕਦੇ ਹਾਂ। ਫਿਰ ਮੈਂ ਗੁਰੂ ਅਮਰਦਾਸ ਜੀ ਦੇ ਜੀਵਨ ਤੇ ਪੜ੍ਹਨਾ ਸ਼ੁਰੂ ਕੀਤਾ ਔਰ 2020 ਤੱਕ ਮੈਨੂੰ ਲੱਗਦਾ ਕਿ ਮੈਂ ਸਿਰਫ ਔਰ ਸਿਰਫ ਗੁਰੂ ਅਮਰਦਾਸ ਜੀ ਦੇ ਜੀਵਨ ਬਾਰੇ ਹੀ ਪੜ੍ਹਿਆ ਅੱਛੀ ਤਰ੍ਹਾਂ। ਉਹਨਾਂ ਦੀ ਘੋਖ ਕੀਤੀ, ਉਹਨਾਂ ਵਾਸਤੇ ਕਿਤਾਬਾਂ ਇਕੱਠੀਆਂ ਕੀਤੀਆਂ, ਕਿਤਾਬਾਂ ਪੜ੍ਹੀਆਂ, ਥੀਸਿਸ ਪੜ੍ਹੇ। ਉਸ ਤੋਂ ਬਾਅਦ ਫਿਰ ਜਦੋਂ ਮੇਰੇ ਸਰ ਨਾਲ ਮੈਂ ਗੱਲ ਕੀਤੀ ਕਿ ਮੈਂ ਗੁਰੂ ਅਮਰਦਾਸ ਜੀ ਤੇ ਹੀ ਕੰਮ ਕਰਨਾ ਹੈ, ਤਾਂ ਉਹਨਾਂ ਨੇ ਕਿਹਾ ਕਿ ਤੇਰਾ ਇੰਟਰਸਟ ਕਿਹਦੇ 'ਚ ਹੈ? ਗੁਰੂ ਅਮਰਦਾਸ ਜੀ ਤੇ ਤਾਂ ਕਰੇਂਗੀ, ਲੇਕਿਨ ਨਾਲ ਫਿਰ ਕਿਹੜਾ ਅਸੀਂ ਟੌਪਿਕ ਲਵਾਂਗੇ? ਤਾਂ ਮੈਂ ਜਿਸ ਤਰ੍ਹਾਂ ਪਹਿਲੇ ਹੀ ਦੱਸ ਚੁੱਕੀ ਹਾਂ ਕਿ ਮੈਂ ਸ਼ੁਰੂ ਤੋਂ ਹੀ ਬਾਣੀ ਨਾਲ ਜੁੜੀ ਹੋਈ ਹਾਂ ਔਰ ਮੇਰੇ ਮਨ ਦੇ ਵਿੱਚ ਹੈ ਕਿ ਅੱਜ ਸਮਾਜ ਵਿੱਚ ਜੀਵਨ ਮੁੱਲ ਬੜੇ ਘਟ ਰਹੇ ਹਨ। ਜਿਹੜੇ ਮਾਨਵੀय ਮੁੱਲ ਸਾਨੂੰ ਲੱਗਦਾ ਹੈ ਕਿ ਆਉਣ ਵਾਲੀ ਪੀੜ੍ਹੀ ਤੱਕ ਜਾਣੇ ਚਾਹੀਦੇ ਹਨ, ਸਾਡੀ ਵਿਰਾਸਤ ਨਾਲ ਸੰਬੰਧਿਤ, ਸਭਿਅਤਾ ਸੰਸਕ੍ਰਿਤੀ ਨਾਲ ਸੰਬੰਧਿਤ, ਉਹ ਅਸੀਂ ਕਿਵੇਂ ਦੇ ਸਕਦੇ ਹਾਂ? ਫਿਰ ਮੈਂ ਆਪਣੇ ਗਾਈਡ ਨਾਲ ਗੱਲ ਕੀਤੀ ਕਿ ਮੈਂ ਜੀਵਨ ਮੁੱਲਾਂ ਤੇ ਜੇ ਕਰਨਾ ਚਾਹਾਂ ਗੁਰੂ ਅਮਰਦਾਸ ਜੀ ਦੀ ਬਾਣੀ ਨੂੰ ਪੜ੍ਹ ਕੇ। ਫਿਰ ਕਰਦੇ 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 ਟੌਪਿਕ ਜਿਹੜਾ ਡਿਸਾਈਡ ਹੋਇਆ, ਉਹ ਹੋਇਆ ਗੁਰੂ ਅਮਰਦਾਸ ਕੀ ਬਾਣੀ ਮੇਂ ਮਾਨਵੀय ਸਰੋਕਾਰ। ਮੈਂ ਇਸ ਟੌਪਿਕ ਤੇ ਫਿਰ ਕੰਮ ਸ਼ੁਰੂ ਕੀਤਾ 2020 ਤੋਂ ਬਾਅਦ।
ਕਿੰਨਾ ਕੁ ਸਮਾਂ ਲੱਗਾ ਜਦੋਂ ਸਾਰੀ ਸਟੱਡੀ ਸੀ? ਤਾਂ ਫਿਰ ਕਿਸੇ ਨੇ ਗਾਈਡ ਵੀ ਕੀਤਾ ਹੋਣਾ? ਉਹ ਫਿਰ ਕਿੰਨਾ ਕੁ ਸਮਾਂ ਲੱਗਿਆ ਤੁਸੀਂ ਸਾਰੀ ਗਾਈਡ ਕਰਨ ਦੇ ਵਿੱਚ? ਫਿਰ ਜਿਹੜੀ ਕੰਪਲੀਟ ਸਥਿਤੀ ਸੀ, ਉਹ ਕਦੋਂ ਹੋਈ ਫਿਰ?
ਇਹ ਮੇਰਾ ਫਿਰ 2020 ਚ ਮੇਰੀ ਰਜਿਸਟ੍ਰੇਸ਼ਨ ਹੋ ਗਈ ਸੀ ਟੌਪਿਕ ਦੀ। ਉਸ ਤੋਂ ਬਾਅਦ ਸਮਝੋ 4 ਸਾਲ ਲੱਗ ਗਏ, ਵਿੱਚ ਕਰੋਨਾ ਪੀਰੀਅਡ ਆ ਗਿਆ, ਉਹਦੇ ਚ ਮੈਂ ਫਿਰ ਅਲੱਗ-ਅਲੱਗ ਥਾਂ ਤੇ ਜਾ ਕੇ ਨਹੀਂ ਕੰਮ ਕਰ ਸਕੀ। ਜਿਸ ਤਰ੍ਹਾਂ ਲਾਇਬ੍ਰੇਰੀ 'ਚ ਜਾਣਾ ਪੈਂਦਾ ਹੈ, ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਸਾਨੂੰ ਥੀਸਿਸ ਵਗੈਰਾ ਪੜ੍ਹਨੇ ਪੈਂਦੇ ਆ, ਬੁੱਕਸ ਵਗੈਰਾ ਪੜ੍ਹਨੀਆਂ ਪੈਂਦੀਆਂ। ਤਾਂ ਜਦੋਂ ਕਰੋਨਾ ਪੀਰੀਅਡ ਓਵਰ ਹੋਇਆ, ਫਿਰ ਮੈਂ ਦਿੱਲੀ ਗਈ, ਜਾਮੀਆ ਮਿਲੀਆ ਇਸਲਾਮੀਆ 'ਚ ਗਈ, ਜਵਾਹਰ ਲਾਲ ਨਹਿਰੂ ਯੂਨੀਵਰਸਿਟੀ 'ਚ ਗਈ ਔਰ ਉਸ ਤੋਂ ਇਲਾਵਾ ਇੱਥੇ ਇੱਕ ਸਰ ਹੈ ਡਾਕਟਰ ਅਨੁਰਾਗ ਸਿੰਘ, ਉਹਨਾਂ ਦੀ ਪ੍ਰਾਈਵੇਟ ਲਾਇਬ੍ਰੇਰੀ ਹੈ ਜਿਹੜੀ ਉਹਨਾਂ ਨੇ ਘਰ ਦੇ ਵਿੱਚ ਹੀ ਬਣਾਈ ਹੋਈ ਹੈ। ਉਹਨਾਂ ਵੱਲੋਂ ਵੀ ਮੈਨੂੰ ਬਹੁਤ ਗਾਈਡੈਂਸ ਮਿਲੀ। ਮੈਂ ਉਹਨਾਂ ਦੀ ਲਾਇਬ੍ਰੇਰੀ ਵਿਜ਼ਿਟ ਕੀਤਾ। ਇਸ ਤਰ੍ਹਾਂ ਹੀ ਫਿਰ ਕਰੋਨਾ ਤੋਂ ਬਾਅਦ ਜਿਹੜਾ ਮੇਰਾ ਕੰਮ ਤੇਜ਼ੀ ਪਕੜੀ ਤੇ ਮੈਂ ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਗੁਰੂ ਅਮਰਦਾਸ ਜੀ ਦੀਆਂ ਜਿੰਨੀਆਂ ਵੀ ਮੈਨੂੰ ਮਿਲੀਆਂ ਰਚਨਾਵਾਂ, ਜਿੰਨਾ ਵੀ ਮੈਨੂੰ ਉਹਨਾਂ ਤੇ ਕੰਮ ਮਿਲਿਆ, ਉਹ ਇਕੱਠਾ ਕਰਨਾ ਸ਼ੁਰੂ ਕੀਤਾ ਔਰ ਕਰਦੇ ਕਰਦੇ ਹੁਣ 2024, ਮਾਰਚ 2024 ਚ ਮੇਰੀ PhD complete ਹੋਈ, ਮੇਰਾ ਵਾਈਵਾ ਹੋ ਗਿਆ ਤੇ ਮੈਨੂੰ ਡਾਕਟਰੇਟ ਦੀ ਡਿਗਰੀ ਮਿਲ ਗਈ।
ਮਨ ਦੇ ਵਿੱਚ ਕੁਝ ਹੋਰ ਵੀ ਹੈਗਾ ਸੀ ਵੀ ਆਹ ਹੋਰ ਗੁਰੂਆਂ ਦੇ ਉੱਪਰ ਵੀ ਜਿਹੜਾ PhD ਕਰਨੀ ਹੈ ਜਾਂ ਗੁਰੂ ਅਮਰਦਾਸ ਜੀ ਦੇ ਉੱਪਰ ਹੀ ਮਨ ਸੀ ਇਕੱਲਾ?
ਨਹੀਂ, ਜਦੋਂ ਮੈਂ ਪੜ੍ਹਨਾ ਸ਼ੁਰੂ ਕੀਤਾ ਸਰ, ਮੈਂ ਉਦੋਂ ਗੁਰੂ ਗ੍ਰੰਥ ਸਾਹਿਬ ਭਾਈ ਜੋਧ ਸਿੰਘ ਜੀ ਦਾ ਲਿਖਿਆ ਹੋਇਆ, ਹਿੰਦੀ ਚ ਸੈਂਚੀ ਸਾਹਿਬ ਹੈ, ਚਾਰ ਸੈਂਚੀ ਸਾਹਿਬ ਮੈਂ ਲਏ।
ਭਾਈ ਜੋਧ ਸਿੰਘ ਜੀ ਬੜੇ ਮਹਾਨ ਕਵੀ ਆ। ਹਾਂ।
ਮੈਂ ਅੰਮ੍ਰਿਤਸਰ ਖੁਦ ਗਈ ਪਹਿਲੇ ਮੱਥਾ ਟੇਕਣ ਕਿ ਬਾਬਾ ਜੀ ਮੈਨੂੰ ਸ਼ਕਤੀ ਦੇਣਾ, ਮੈਂ ਆਪਣਾ ਕੰਮ ਸ਼ੁਰੂ ਕਰ ਸਕਾਂ।
ਹੂੰ ਹੂੰ
ਅੰਮ੍ਰਿਤਸਰ ਤੋਂ ਲੈ ਕੇ ਆਈ ਤੇ ਫਿਰ ਮੈਂ ਉਹਨਾਂ ਨੂੰ ਜਦੋਂ ਪੜ੍ਹਿਆ ਤਾਂ ਮੈਂ ਸਾਰਾ ਪੜ੍ਹਿਆ, ਸਾਰੇ ਗੁਰੂਆਂ ਦੀ ਬਾਣੀ ਪੜ੍ਹੀ।
ਹੂੰ
ਫਿਰ ਜਦੋਂ ਮੈਨੂੰ ਲੱਗਿਆ ਕਿ ਮੈਂ Guru Amar Das Ji ਤੇ ਹੀ ਕੰਮ ਕਰਨਾ ਹੈ, ਫਿਰ ਮੈਂ ਉਹਨਾਂ ਦੀ ਬਾਣੀ ਦੀ ਚੋਣ ਸ਼ੁਰੂ ਕੀਤੀ ਤੇ ਉਹਨਾਂ ਦੀ ਬਾਣੀ ਨੂੰ ਪੜ੍ਹ ਕੇ ਉਹਨਾਂ ਦੀ ਬਾਣੀ ਦੇ ਵਿੱਚ ਜਿਹੜੇ ਅਲੱਗ-ਅਲੱਗ ਮਾਨਵੀय ਸਰੋਕਾਰ ਹਨ, ਜਿਸ ਤਰ੍ਹਾਂ ਕਿ ਸਮਾਜਿਕ ਸਰੋਕਾਰ, ਸਾਂਸਕ੍ਰਿਤਿਕ ਸਰੋਕਾਰ, ਆਰਥਿਕ ਸਰੋਕਾਰ, ਰਾਜਨੀਤਿਕ ਸਰੋਕਾਰ, ਨੈਤਿਕ ਸਰੋਕਾਰ, ਅਧਿਆਤਮਿਕ ਸਰੋਕਾਰ, ਫਿਰ ਮੈਂ ਇਹਨਾਂ ਦੇ ਅਕੋਰਡਿੰਗ ਉਹਨਾਂ ਦੀ ਬਾਣੀ ਨੂੰ ਪੜ੍ਹਨਾ ਸ਼ੁਰੂ ਕੀਤਾ ਤੇ ਫਿਰ ਮੈਂ ਉਹਦੇ ਤੇ ਕੰਮ ਕਰਨਾ ਸ਼ੁਰੂ ਕੀਤਾ।
ਸੇਵਾ ਦੇ ਪੁੰਜ ਦੀ ਗੱਲ ਕੀਤੀ ਜਾਵੇ, ਗੁਰੂ ਅਮਰਦਾਸ ਜੀ ਨੂੰ ਕਿਹਾ ਜਾਂਦਾ ਹੈ ਕਿ ਅੱਜ ਦੇ ਦੌਰ ਦੀ ਗੱਲ ਕੀਤੀ ਜਾਵੇ ਕਿ ਜੋ ਗੁਰੂ ਸਾਹਿਬਾਨ ਨੇ ਸੰਦੇਸ਼ ਦਿੱਤਾ ਸੀ, ਕਿ ਉਹ ਤੁਹਾਨੂੰ ਲੱਗਦਾ ਵੀ ਅੱਜ ਉਹ ਸੰਦੇਸ਼ ਚੱਲ ਰਿਹਾ, ਕਿ ਉਹ ਜਿਹੜੀ ਕੌਮ ਹੈ ਉਸ ਨੂੰ ਅਪਣਾ ਰਹੀ ਹੈ ਉਹ?
ਹਾਂਜੀ ਹਾਂਜੀ ਹਾਂਜੀ। ਸਰ, ਇਹ ਤਾਂ ਬੜਾ ਕ੍ਰਿਟੀਕਲ ਜਿਹਾ ਕੁਐਸਚਨ ਹੈ। ਅਪਣਾਉਣਾ ਚਾਹੀਦਾ।
ਹਾਂ।
ਮੈਂ ਕਹੂੰਗੀ ਕਿ ਆਪਾਂ ਜਿਹੜੀ ਰਿਲੀਜਨ ਨੂੰ ਬਿਲੋਂਗ ਕਰਦੇ ਹਾਂ, ਆਪਾਂ ਜਿਹੜੇ ਸਿੱਖ ਪੰਥ ਨੂੰ ਮੰਨਦੇ ਹਾਂ, ਗੁਰਦੁਆਰਿਆਂ ਵਿੱਚ ਜਾਂਦੇ ਹਾਂ, ਪੰਜਾਬ ਦੇ ਵਾਸੀ ਹਾਂ, ਤਾਂ ਸਾਨੂੰ ਉਸ ਭਾਵ ਨੂੰ ਕਾਇਮ ਰੱਖਣਾ ਚਾਹੀਦਾ ਹੈ।
ਹੂੰ
ਸੇਵਾ ਦੇ ਭਾਵ ਨੂੰ ਜ਼ਰੂਰ ਆਪਣੇ ਜੀਵਨ 'ਚ ਅਪਣਾਉਣਾ ਚਾਹੀਦਾ ਹੈ। ਜਿੱਥੇ ਹੋ ਸਕੇ, ਜਿਸ ਤਰ੍ਹਾਂ ਹੋ ਸਕੇ, ਸੇਵਾ ਕਰਨੀ ਚਾਹੀਦੀ ਹੈ। ਹੁਣ ਅਸੀਂ ਟੀਚਰਸ ਹਾਂ, ਅਸੀਂ ਅਧਿਆਪਕ ਹਾਂ, ਅਸੀਂ ਬੱਚਿਆਂ ਦੇ ਵਿੱਚ ਵੈਲਿਊਜ਼ ਇਨਕਲਕੇਟ ਕਰ ਸਕਦੇ ਹਾਂ, ਉਹਨਾਂ ਨੂੰ ਸਮਝਾ ਸਕਦੇ ਹਾਂ ਕਿ ਸਾਡੀ ਵਿਰਾਸਤ ਦੇ ਵਿੱਚ ਜਿਹੜੇ ਗੁਰੂ ਨੇ, ਉਹਨਾਂ ਨੇ ਆਪਣੇ ਸ਼ਬਦਾਂ ਨਾਲ ਹੀ, ਆਪਣੇ ਵਿਚਾਰਾਂ ਨਾਲ ਹੀ ਸਾਨੂੰ ਕਿੰਨੀ ਵੱਡੀ ਵਿਰਾਸਤ ਦਿੱਤੀ ਹੈ, ਪੂੰਜੀ ਦਿੱਤੀ ਹੈ। ਉਸ ਪੂੰਜੀ ਨੂੰ ਅਸੀਂ ਪੜ੍ਹਾਂਗੇ, ਆਪਣੇ ਅੰਦਰ ਆਤਮਸਾਤ ਕਰਾਂਗੇ, ਤਾਂ ਹੀ ਅੱਗੇ ਵਧਾਂਗੇ ਨਾ। ਤਾਂ ਸੇਵਾ ਦਾ ਭਾਵ ਜਿਹੜਾ ਮੈਨੂੰ ਲੱਗਦਾ ਹੈ ਸਾਨੂੰ ਹੀ ਆਪਣੀ ਭਾਵੀ ਪੀੜ੍ਹੀ ਤੱਕ ਪਹੁੰਚਾਉਣਾ ਪਏਗਾ, ਖੁਦ ਐਗਜ਼ਾਮਪਲ ਬਣ ਕੇ।
ਹੂੰ
ਅਗਰ ਸਿੱਖਿਆ ਦੇ ਖੇਤਰ ਦੀ ਗੱਲ ਕਰੀਏ ਤੇ ਸਿੱਖਿਆ ਦੇ ਖੇਤਰ ਵਿੱਚ ਅੱਜ ਕੀ ਹੈ, ਸਾਰੇ ਮੈਨੂੰ ਜਿੱਥੋਂ ਤੱਕ ਮੈਂ ਦੇਖਿਆ ਕਿ ਪੇ ਦੇ ਹਿਸਾਬ ਨਾਲ ਅਸੀਂ ਕਰਨੀ ਹੈ ਨੌਕਰੀ, ਨੌਕਰੀ ਨਹੀਂ ਨਾ, ਫਿਰ ਸਿੱਖਿਆ ਦਾ ਖੇਤਰ ਤਾਂ ਸੇਵਾ ਦਾ ਖੇਤਰ ਹੈ ਨਾ, ਵਿਦਿਆ ਵਿਚਾਰੀ ਤਾਂ ਪਰਉਪਕਾਰੀ।
ਹੂੰ ਉਹ ਸੇਵਾ ਖੇਤਰ ਬਿਲਕੁਲ, ਪਰਉਪਕਾਰੀ ਬਿਲਕੁਲ।
ਤਾਂ ਇਸ ਲਈ ਟੀਚਰਸ ਨੂੰ ਸੋਚਣਾ ਚਾਹੀਦਾ ਕਿ ਅਸੀਂ ਇਸ ਤੋਂ ਉੱਪਰ ਵੀ ਸੋਚੀਏ।
ਹੂੰ
ਠੀਕ ਹੈ, ਅਸੀਂ ਜ਼ਰੂਰੀ, ਬਹੁਤ ਜ਼ਰੂਰੀ ਹੈ ਸਾਡੇ ਲਈ ਪੈਸਾ ਵੀ, ਲੇਕਿਨ ਜਿੰਨਾ ਹੋ ਸਕਦਾ ਅਸੀਂ ਵੱਧ ਤੋਂ ਵੱਧ ਸੇਵਾ ਵੱਲ ਵੀ ਜਾਈਏ ਔਰ ਵਿੱਦਿਆ ਦੇ ਖੇਤਰ ਵਿੱਚ ਹੀ ਕੁਝ ਐਸਾ ਕਰੀਏ ਕਿ ਅਸੀਂ ਸਮਾਜ ਨੂੰ ਕੁਝ ਸੇਵਾ ਦੇ ਸਕੀਏ।
ਤੇ ਜਦੋਂ PhD ਕਰ ਰਹੇ ਸੀ ਤੁਸੀਂ, ਕਿਉਂਕਿ ਨਾ ਜਦੋਂ ਬੰਦਾ ਕੋਈ PhD ਕਰਦਾ ਨਾ ਤਾਂ ਸਟੱਡੀ ਦੀ ਕਿਉਂਕਿ ਉਹਨੂੰ ਸਾਰੀ ਘੋਖ ਪੜਤਾਲ ਕਰਨੀ ਪੈਂਦੀ ਹੈ ਵੀ ਹਾਂ ਸ਼ਾਇਦ ਕੋਈ ਸ਼ਬਦ ਇੱਧਰ ਉੱਧਰ ਨਾ ਹੋ ਜਾਏ, ਕਿਉਂਕਿ ਧਾਰਮਿਕ ਬੇਸ ਤੇ ਖਾਸ ਤੌਰ ਤੇ ਵੀ ਸ਼ਾਇਦ ਇੱਦਾਂ ਦੇ ਸ਼ਬਦ ਨਾ ਵਰਤੇ ਜਾਣ, ਵੀ ਸ਼ਾਇਦ ਸਾਡੇ ਜਿਹੜੀ ਕਮੇਟੀ ਹੈ ਤਾਂ ਕਿਤੇ ਨਾ ਕਿਤੇ ਵਿਰੋਧ ਨਾ ਕਰਨ ਲੱਗ ਜੇ।
ਹਾਂਜੀ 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 ਹਾਂਜੀ, ਬਿਲਕੁਲ, ਹਾਂਜੀ।
ਜਦੋਂ ਤੁਹਾਡਾ ਜਿਹੜਾ ਸਟੱਡੀ ਦਾ ਸਮਾਂ ਸੀ ਤਾਂ ਉਹ ਤੁਹਾਨੂੰ ਲੱਗਦਾ ਸੀ ਦੌਰ ਕੀ ਲੱਗਦਾ ਨਹੀਂ ਔਖਾ ਬੜਾ ਸੀ, ਕਿਉਂਕਿ ਧਾਰਮਿਕ ਖੇਤਰ ਦੇ ਵਿੱਚ ਜਦੋਂ ਅਜਿਹੇ ਸ਼ਬਦ ਹੁੰਦੇ ਨੇ ਤਾਂ ਬੜੇ ਸੋਚ ਸਮਝ ਕੇ ਚੁਣਨੇ ਪੈਂਦੇ ਨੇ ਉਸਨੂੰ।
ਸਰ, ਮੈਂ ਤੁਹਾਨੂੰ ਪਹਿਲੇ ਹੀ ਦੱਸਿਆ ਕਿ ਮੈਂ ਪੰਜਾਬ ਦੀ ਵਾਸੀ ਹਾਂ ਔਰ ਮੈਨੂੰ ਪੰਜਾਬੀ ਬਹੁਤ ਅੱਛੀ ਤਰ੍ਹਾਂ ਆਉਂਦੀ ਹੈ।
ਹੂੰ
ਜਿਸ ਤਰ੍ਹਾਂ ਮੈਂ ਹਿੰਦੀ ਦੇ ਵਿੱਚ ਇੱਕ ਆਪਣੇ ਆਪ ਨੂੰ ਸਮਝਦੀ ਹਾਂ ਕਿ ਪਰਮਾਤਮਾ ਨੇ ਮੈਨੂੰ ਇਹ ਦਾਤ ਬਖਸ਼ੀ ਹੈ, ਮੈਂ ਹਿੰਦੀ ਦਾ ਗਿਆਨ ਦੇ ਸਕਾਂ ਬੱਚਿਆਂ ਨੂੰ, ਇਸ ਤਰ੍ਹਾਂ ਹੀ ਮੈਨੂੰ ਪੰਜਾਬੀ ਦਾ ਵੀ ਪੂਰਾ ਗਿਆਨ ਹੈ। ਇਸ ਤਰ੍ਹਾਂ ਹੀ ਜਦੋਂ ਮੈਂ ਜਿੱਥੇ ਵੀ ਦੇਖਦੀ ਸੀ ਤੇ ਮੈਂ ਆਪ ਆਪ ਹੀ ਬੈਠ ਕੇ ਕਰ ਲੈਂਦੀ ਸੀ ਕਿ ਇਹ ਪੰਜਾਬੀ ਦਾ ਸ਼ਬਦ ਹਿੰਦੀ ਦੇ ਵਿੱਚ ਅਸੀਂ ਕਿਸ ਤਰ੍ਹਾਂ ਲਿਖਣਾ ਤਾਂ ਕਿ ਇਹਦੀ ਮਰਿਆਦਾ ਕਾਇਮ ਰਹੇ, ਛੋਟੀ ਤੋਂ ਛੋਟੀ ਮਾਤਰਾ ਵੀ ਇੱਧਰ ਤੋਂ ਉੱਧਰ ਨਾ ਹੋਏ।
ਹੂੰ
ਤਾਂ ਮੈਂ ਪੂਰਾ ਧਿਆਨ ਰੱਖਦੇ ਹੋਏ ਹੀ ਆਪਣਾ PhD ਦਾ ਕੰਮ ਕੀਤਾ। ਗੁਰੂ ਅਮਰਦਾਸ ਜੀ ਦੇ ਕੰਮ ਕਰਨ ਤੋਂ ਬਾਅਦ ਮੈਂ ਸਭ ਤੋਂ ਪਹਿਲੇ ਤੁਹਾਨੂੰ ਦੱਸ ਹੀ ਚੁੱਕੀ ਹਾਂ ਕਿ ਸਭ ਤੋਂ ਜ਼ਿਆਦਾ ਮੇਰਾ ਮਨ ਇਹੀ ਹੈ ਕਿ ਲੋਕਾਂ ਦੇ ਵਿੱਚ ਵੈਲਿਊਜ਼ ਦਾ ਭਾਵ ਆਏ, ਅਲੱਗ-ਅਲੱਗ ਤਰ੍ਹਾਂ ਦੀਆਂ ਉਹਨਾਂ ਦੀਆਂ ਕੀਤੀਆਂ ਹੋਈਆਂ ਕੰਮਾਂ ਦਾ ਭਾਵ ਆਏ।
ਹੂੰ
ਇਸ ਤੋਂ ਬਾਅਦ ਮੇਰਾ ਇਹ ਮੰਨਣਾ ਹੈ ਕਿ ਮੈਂ ਆਪਣੀ PhD ਦੇ ਕੰਮ ਤੇ ਕੁਝ ਕਿਤਾਬਾਂ ਵੀ ਛਪਵਾਵਾਂ, ਜਿਸ ਤਰ੍ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਜਿਸ ਤਰ੍ਹਾਂ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਹਨਾਂ ਦੇ ਥਰੂ ਮੇਰਾ ਮਨ ਹੈ ਕਿ ਮੇਰਾ ਕੀਤਾ ਹੋਇਆ ਕੰਮ ਗੁਰੂ ਅਮਰਦਾਸ ਜੀ ਦੇ ਜੀਵਨ ਤੇ ਉਹਨਾਂ ਦੀ ਬਾਣੀ ਤੇ ਲੋਕਾਂ ਦੇ ਸਾਹਮਣੇ ਆਏ ਕਿਤਾਬਾਂ ਦੇ ਰੂਪ ਵਿੱਚ।
ਤੇ ਪਹਿਲਾਂ ਵੀ ਤੁਹਾਡੇ ਕੋਈ ਕਿਤਾਬਾਂ ਆਈਆਂ ਨੇ? ਕਿਹੜੇ ਕਿਹੜੇ ਹਿੰਦੀ ਦੇ ਵਿੱਚ ਆਈਆਂ ਨੇ?
ਹਾਂਜੀ, ਹਾਂ।
ਉਹ ਕਿਹੜੀਆਂ ਕਿਹੜੀਆਂ ਕਿਤਾਬਾਂ ਨੇ?
ਮੈਂ ਬੀਐਡ ਲਈ ਹਿੰਦੀ ਸ਼ਿਕਸ਼ਣ ਦੀ ਪੁਸਤਕ ਲਿਖ ਚੁੱਕੀ ਹਾਂ। ਸਾਡੇ ਕਾਲਜ 'ਚ ਡੀਐਲਐਡ ਵੀ ਹੈ, ਡਿਪਲੋਮਾ ਇਨ ਐਲੀਮੈਂਟਰੀ ਐਜੂਕੇਸ਼ਨ, ਉਹਦੇ ਲਈ ਵੀ ਮੈਂ ਹਿੰਦੀ ਸ਼ਿਕਸ਼ਣ ਦੀ ਪੁਸਤਕ ਲਿਖ ਚੁੱਕੀ ਹਾਂ। ਇੱਕ ਦੋ ਹੋਰ ਸਬਜੈਕਟਸ ਤੇ ਵੀ ਮੈਂ ਆਪਣੀਆਂ ਪੁਸਤਕਾਂ ਕੱਢ ਚੁੱਕੀ ਹਾਂ।
ਜਦੋਂ PhD ਕਰ ਰਹੇ ਸੀ ਵੀ ਤੁਹਾਡੇ ਕਿਹੜੇ ਕਿਹੜੇ ਗਾਈਡ ਸੀ ਤੁਹਾਡੇ ਜਿਨ੍ਹਾਂ ਨੇ ਤੁਹਾਨੂੰ ਸਹਾਇਤਾ ਕੀਤੀ ਹੈ?
ਕਹਿੰਦੇ ਆ ਨਾ ਕਿ ਗੁਰੂ ਤੋਂ ਬਿਨਾਂ ਤਾਂ ਗਤੀ ਨਹੀਂ ਹੈ। Guru Amar Das Ji ਦੇ ਜੀਵਨ ਦੀ ਕਹਾਣੀ ਵੀ ਦੱਸਾਂ ਤਾਂ ਜਦੋਂ ਉਹਨਾਂ ਨੂੰ ਇੱਕ ਬ੍ਰਹਮਚਾਰੀ ਨੇ ਨਿਗੁਰਾ ਕਹਿ ਦਿੱਤਾ ਤੇ ਤਾਂ ਹੀ ਉਹਨਾਂ ਦੇ ਮਨ ਦੇ ਵਿੱਚ ਇਹ ਆਇਆ ਕਿ ਮੈਂ ਤਾਂ ਗੁਰੂ ਧਾਰਨ ਕਰਨਾ ਹੈ, ਗੁਰੂ ਤੋਂ ਬਗੈਰ ਤਾਂ ਮੈਂ ਕੁਝ ਵੀ ਨਹੀਂ ਆ। ਫਿਰ ਕਰਦੇ ਕਰਦੇ ਦੇਖੋ, ਇੱਕ ਨਿਗੁਰਾ ਸ਼ਬਦ ਨੇ ਉਹਨਾਂ ਨੂੰ ਕਿੱਥੇ ਦੀ ਕਿੱਥੇ ਪਹੁੰਚਾਇਆ। ਉਹਨਾਂ ਨੇ ਆਪਣੇ ਘਰ ਦੇ ਵਿੱਚ ਹੀ ਆਪਣੀ ਭਤੀਜੇ ਦੀ ਵਹੁਟੀ ਕੋਲੋਂ, ਬੀਬੀ ਅਮਰੋ ਕੋਲੋਂ ਸ਼ਬਦ ਸੁਣਿਆ ਗੁਰੂ ਨਾਨਕ ਦੇਵ ਜੀ ਦਾ। ਫਿਰ ਉਹਨਾਂ ਦੇ ਪਿਤਾ ਜੀ ਗੁਰੂ ਅੰਗਦ ਦੇਵ ਜੀ ਦੇ ਦਰਸ਼ਨ ਕਰਨ ਗਏ ਖਡੂਰ ਸਾਹਿਬ। ਫਿਰ ਉੱਥੇ ਜਾ ਕੇ ਉਹਨਾਂ ਨੇ ਗੁਰੂ ਅੰਗਦ ਦੇਵ ਜੀ ਨੂੰ ਹੀ ਗੁਰੂ ਧਾਰ ਲਿਆ। ਉਸ ਤੋਂ ਬਾਅਦ ਉਹਨਾਂ ਦੇ ਮਨ ਨੂੰ ਇੱਕ ਸ਼ਾਂਤੀ ਮਿਲੀ ਕਿ ਹਾਂ, ਹੁਣ ਮੇਰਾ ਟਿਕਾਣਾ ਹੀ ਹੈ। ਉਹ ਨਿਥਾਵਿਆਂ ਦੇ ਥਾਂ, ਨਿਮਾਣਿਆਂ ਦੇ ਮਾਨ ਕਹਿਲਾਏ। ਇਸ ਤਰ੍ਹਾਂ ਹੀ ਜਦੋਂ ਗੁਰੂ ਦੀ, ਮੈਂ ਕਹਾਂ ਕਿ ਇੱਕ ਤਾਂ ਸਾਨੂੰ ਗੁਰੂ ਮਿਲਦੇ ਹਨ ਯੂਨੀਵਰਸਿਟੀ ਵੱਲੋਂ, ਜਿੱਥੇ ਅਸੀਂ ਕੰਮ ਕਰਦੇ ਹਾਂ, ਯੂਨੀਵਰਸਿਟੀ ਹੀ ਦਿੰਦੇ ਹਨ ਕਿ ਇਹ ਤੁਹਾਡੇ ਗਾਈਡ ਹੈ, ਤੁਹਾਡੇ ਨਿਦੇਸ਼ਕ ਹੈ, ਤੁਸੀਂ ਇਹਨਾਂ ਨੂੰ ਗੱਲ ਕਰ ਸਕਦੇ ਹੋ। ਇਸ ਤੋਂ ਇਲਾਵਾ ਇੱਕ ਸਹਿ ਸ਼ੋਧ ਨਿਦੇਸ਼ਕ ਵੀ ਹੁੰਦੇ ਹਨ, ਜਿਹੜੇ ਕਿ ਅਸੀਂ ਆਪਣੇ ਆਪ ਵੀ ਰਿਕਮੈਂਡ ਕਰ ਸਕਦੇ ਹਾਂ ਕਿ ਹਾਂ, ਮੈਂ ਇਹ ਗੁਰੂ ਹੈ ਮੇਰੇ ਤੇ ਮੈਂ ਇਹਨਾਂ ਕੋਲੋਂ ਸਾਰਾ ਕੰਮ ਸਿੱਖਣਾ ਚਾਹੁੰਦੀ ਹਾਂ। ਇਸ ਮਾਮਲੇ 'ਚ ਮੈਂ ਆਪਣੇ ਆਪ ਨੂੰ ਬਹੁਤ ਭਾਗਿਆਸ਼ਾਲੀ ਸਮਝਦੀ ਹਾਂ ਕਿ ਮੈਨੂੰ ਗਵਰਨਮੈਂਟ ਕਾਲਜ, ਸਰਕਾਰੀ ਕਾਲਜ ਹੈ ਜਿਹੜਾ ਲੜਕਿਆਂ ਦਾ ਲੁਧਿਆਣੇ ਦੇ ਵਿੱਚ, ਉੱਥੇ ਦੇ ਹਿੰਦੀ ਵਿਭਾਗ ਦੇ ਮੁਖੀ ਡਾਕਟਰ ਸੌਰਵ ਕੁਮਾਰ, ਉਹ ਸਹਿ ਸ਼ੋਧ ਨਿਦੇਸ਼ਕ ਦੇ ਤੌਰ ਤੇ ਮੈਨੂੰ ਮਿਲੇ ਔਰ ਉਹਨਾਂ ਨੇ ਮੈਨੂੰ ਪੂਰੀ ਗਾਈਡੈਂਸ ਦਿੱਤੀ ਔਰ ਅੱਛੀ ਤਰ੍ਹਾਂ ਮੇਰਾ ਸਾਰਾ ਕੰਮ ਨੇਪਰੇ ਚਾੜਿਆ।
ਤੇ ਕਿਤਾਬਾਂ ਦੀ ਗੱਲ ਕੀਤੀ ਹੈ ਤੁਸੀਂ ਵੀ, ਜਿਹੜੀ ਇਹ PhD ਕਰਨ ਤੋਂ ਬਾਅਦ ਜਿਹੜੀ ਕਿਤਾਬ ਆ ਤੁਸੀਂ ਹਿੰਦੀ ਦੇ ਵਿੱਚ ਛਾਪਣਾ ਚਾਹੁੰਦੇ ਹੋ ਜਾਂ ਪੰਜਾਬੀ ਦੇ ਵਿੱਚ? ਕਿਉਂਕਿ ਦਰਸ਼ਕ ਜਿਹੜੇ PhD ਕਰ ਲੈਂਦਾ, ਕਹਿੰਦਾ ਉਹਨਾਂ ਕੋਲ ਨਾ ਨਾਮ ਆ ਸਾਰੀ ਸਟੱਡੀ ਹੋ ਜਾਂਦੀ ਹੈ ਵੀ ਹਾਂ, ਗੁਰੂ ਸਾਹਿਬਾਨ ਨੇ ਕੀ ਕੀਤਾ, ਗੁਰੂ ਸਾਹਿਬਾਨ ਕਿਹੜੀ ਜਗ੍ਹਾ ਤੇ ਗਏ, ਉਹਨਾਂ ਦਾ ਜਿਹੜਾ ਮਕਸਦ ਕੀ ਸੀ, ਉਹਨਾਂ ਦਾ ਫਲਸਫਾ ਕੀ ਸੀ, ਉਹ ਸਾਰਾ ਜਿਹੜਾ PhD ਦੇ ਵਿੱਚ ਆ ਜਾਂਦਾ ਹੈ। ਕਿ ਤੁਸੀਂ ਉਹ ਜਿਹੜੀ ਕਿਤਾਬ ਹੈ ਉਹ ਹਿੰਦੀ ਦੇ ਵਿੱਚ ਛਾਪਣਾ ਚਾਹੁੰਦੇ ਹੋ ਜਾਂ ਪੰਜਾਬੀ ਦੇ ਵਿੱਚ, ਜਾਂ ਫਿਰ ਤੁਸੀਂ ਸਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਕੀ ਕਹਿਣਾ ਚਾਹੁੰਦੇ ਹੋ ਵੀ ਕਿਹੜਾ ਜਿਹੜਾ ਸ਼ਖਸ ਆ ਤੁਹਾਡੀ ਜਿਹੜੀ ਮਦਦ ਕਰ ਸਕਦਾ ਵੀ ਇਹ ਕਿਤਾਬ ਛਪਾਉਣ ਦੇ ਵਿੱਚ?
ਸਰ, ਭਾਸ਼ਾ ਤਾਂ ਦੇਖੋ ਇੱਕ ਮਾਧਿਅਮ ਹੈ। ਜਿਹੜੇ ਪੰਜਾਬੀ ਜਾਣਦੇ ਹਨ ਅੱਛੀ ਤਰ੍ਹਾਂ, ਉਹ ਪੰਜਾਬੀ ਦੀ ਕਿਤਾਬ ਲੈ ਕੇ ਪੜ੍ਹਨਾ ਪਸੰਦ ਕਰਦੇ ਹਨ ਔਰ ਜਿਹੜੇ ਹਿੰਦੀ ਜਾਣਦੇ ਹਨ, ਉਹਨਾਂ ਵਾਸਤੇ ਤਾਂ ਹਿੰਦੀ ਹੀ ਜ਼ਰੂਰੀ ਹੈ ਨਾ। ਹੁਣ ਬਾਹਰ ਮੈਂ ਗਈ ਸੀ ਜਦੋਂ ਜਾਮੀਆ ਮਿਲੀਆ ਇਸਲਾਮੀਆ, ਤੁਹਾਨੂੰ ਦੱਸਿਆ ਗੁਰੂ ਜਵਾਹਰ ਲਾਲ ਨਹਿਰੂ, ਉੱਥੇ ਬਹੁਤ ਘੱਟ ਹਨ ਪੰਜਾਬੀ ਪੜ੍ਹਨ ਵਾਲੇ। ਉੱਥੇ ਹਿੰਦੀ ਦੀ ਕਿਤਾਬ ਦੀ ਹੀ ਆਪਾਂ ਕਹੀਏ ਦੇ ਸਕਦੇ ਹਾਂ, ਹੈ ਨਾ? ਤਾਂ ਮੇਰਾ ਬਹੁਤ ਮਨ ਹੈ, ਮੈਨੂੰ ਭਾਸ਼ਾ ਦਾ ਕੋਈ ਉਹ ਨਹੀਂ ਹੈ। ਵੈਸੇ ਮੇਰੀ ਅਗਰ ਦਿਲੀ ਤਮੰਨਾ ਪੁੱਛਾ ਤਾਂ ਮੈਂ ਹਿੰਦੀ ਦੇ ਵਿੱਚ ਹੀ ਆਪਣੀਆਂ ਕਿਤਾਬਾਂ ਛਪਵਾਉਣਾ ਚਾਹਾਂਗੀ। ਬਾਕੀ ਪੰਜਾਬੀ ਵੀ ਸਾਡੀ ਮਾਂ ਬੋਲੀ ਹੈ, ਸਾਡੀ ਭਾਸ਼ਾ ਹੈ। ਅਗਰ ਦੋਹਾਂ ਭਾਸ਼ਾ ਵਿੱਚ ਆ ਜਾਣ ਤਾਂ ਮੈਂ ਕਹਾਂਗੀ ਬਹੁਤ ਹੀ ਵਧੀਆ, ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਏਗੀ। ਬਾਕੀ ਇਹਦੇ ਲਈ ਮੈਂ ਜਿੱਥੇ ਵੀ ਹੋ ਸਕੇਗਾ ਉਹ ਆਪਣੀਆਂ ਕਿਤਾਬਾਂ ਲਈ ਜ਼ਰੂਰ ਜਾਵਾਂਗੀ।
ਥੋੜਾ ਮੈਡਮ ਜਾਣਕਾਰੀ ਸਾਂਝੀ ਕਰੋ ਕਿ ਗੁਰੂ ਸਾਹਿਬਾਨ ਦਾ ਜੋ ਸੰਦੇਸ਼ ਸੀ, ਉਹ ਸੰਦੇਸ਼ ਹੈ ਕੀ ਸੀ, ਤੇ ਉਹਨਾਂ ਦਾ ਇਤਿਹਾਸ ਕੀ ਸੀ ਤੇ ਮਕਸਦ ਕੀ ਸੀ, ਕਿਉਂਕਿ ਸ਼ਾਂਤੀ ਦੇ ਪੁੰਜ ਕਿਹਾ ਜਾਂਦਾ ਜੀ ਗੁਰੂ ਸਾਹਿਬਾਨ ਨੂੰ।
ਬਿਲਕੁਲ ਸਰ।
ਜਦੋਂ ਤੁਸੀਂ ਸਰਚ ਕੀਤੀ ਹੈ ਤਾਂ ਤੁਹਾਨੂੰ ਕੀ ਕੁਝ ਲੱਭਿਆ?
ਬਿਲਕੁਲ। ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਤੇ ਜਦੋਂ ਮੈਂ PhD ਕਰ ਰਹੀ ਸੀ ਤਾਂ ਸਭ ਤੋਂ ਪਹਿਲੇ ਮੈਂ ਸਾਲ ਡੇਢ ਸਾਲ ਉਹਨਾਂ ਦੇ ਜੀਵਨ ਨੂੰ ਹੀ ਪੜ੍ਹਨ ਤੇ ਲਗਾਇਆ, ਕਿਉਂਕਿ ਉਹਨਾਂ ਬਾਰੇ ਜਦੋਂ ਮੈਂ ਇੱਕ ਵਾਰੀ ਪੜ੍ਹ ਲਿਆ ਤਾਂ ਮੈਨੂੰ ਲੱਗਿਆ ਕਿ ਹਰ ਚੀਜ਼ ਮੈਨੂੰ ਪਤਾ ਹੋਣੀ ਚਾਹੀਦੀ ਹੈ। ਮੈਂ ਗੁਰੂ ਅਮਰਦਾਸ ਜੀ ਨੂੰ ਜਦੋਂ ਪੜ੍ਹਿਆ ਤੇ ਸਭ ਤੋਂ ਪਹਿਲੇ ਤਾਂ ਜਦੋਂ ਮੈਨੂੰ ਲੱਗਿਆ ਕਿ ਇਹ 40 ਸਾਲ ਦੀ ਉਮਰ ਤੱਕ ਤਾਂ ਵਿਵਸਾਈ ਸਨ, ਕ੍ਰਿਸ਼ੀ ਦਾ, ਖੇਤੀ ਦਾ ਵਿਵਸਾਇ ਕਰਦੇ ਸਨ ਆਪਣੇ ਭਰਾਵਾਂ ਨਾਲ, ਆਪਣੇ ਪਿਤਾ ਜੀ ਨਾਲ। 40 ਸਾਲ ਦੀ ਉਮਰ ਤੋਂ ਬਾਅਦ 62 ਸਾਲ ਦੀ ਉਮਰ ਤੱਕ 21 ਵਰੇ ਉਹ ਹਰਿਦੁਆਰ ਤੀਰਥ ਯਾਤਰਾ ਲਈ ਜਾਂਦੇ ਸਨ।
ਅੱਛਾ ਜੀ।
ਉਸ ਟਾਈਮ ਤੇ ਦੇਖੋ, ਤੀਰਥ ਯਾਤਰਾ ਕਰਨੀ ਕਿੰਨੀ ਮੁਸ਼ਕਿਲ ਸੀ। ਪੈਦਲ ਜਾਣਾ ਹਰਿਦੁਆਰ, ਫਿਰ ਪੈਦਲ ਵਾਪਿਸ ਅੰਮ੍ਰਿਤਸਰ ਤੱਕ ਆਣਾ। ਬਾਸਰਕੇ ਗਾਂਵ ਚ ਉਹਨਾਂ ਦਾ ਜਨਮ ਹੋਇਆ ਸੀ। 21 ਸਾਲ ਉਹ ਲਗਾਤਾਰ, ਉਹਨਾਂ ਨੂੰ ਲੱਗਦਾ ਸੀ ਇਹ ਭਗਤੀ ਹੈ, ਇਹਦੇ ਨਾਲ ਹੀ ਅਸੀਂ ਮੁਕਤੀ ਦਾ ਮਾਰਗ ਪਾ ਲਾਂਗੇ। ਪਰ ਫਿਰ ਵੀ ਮਨ ਜਿਸ ਤਰ੍ਹਾਂ ਨਾ ਉਹਨਾਂ ਦਾ ਥੋੜਾ ਜਿਹਾ ਅਸ਼ਾਂਤ ਸੀ ਕਿ ਮੈਂ ਕਰ ਕੀ ਰਿਹਾ ਹਾਂ, ਉਹਨਾਂ ਨੂੰ ਸਮਝ ਨਹੀਂ ਆ ਰਹੀ ਸੀ। 21ਵੀਂ ਤੀਰਥ ਯਾਤਰਾ ਤੇ ਉਹਨਾਂ ਨੂੰ ਇੱਕ ਬ੍ਰਹਮਚਾਰੀ ਮਿਲੇ। ਉਹ ਉਹਨਾਂ ਤੋਂ ਬੜੇ ਪ੍ਰਭਾਵਿਤ ਹੋਏ ਬ੍ਰਹਮਚਾਰੀ। ਉਹ ਉਹਨਾਂ ਦੇ ਨਾਲ ਹੀ ਉਹਨਾਂ ਦੇ ਪਿੰਡ ਬਾਸਰਕੇ ਆ ਗਏ, ਅੰਮ੍ਰਿਤਸਰ ਆ ਗਏ। ਗੱਲਾਂ ਗੱਲਾਂ ਦੇ ਵਿੱਚ ਉਹਨਾਂ ਨੇ ਪੁੱਛਿਆ ਕਿ ਤੁਹਾਡਾ ਗੁਰੂ ਕੌਣ ਹੈ, ਤੁਸੀਂ ਬੜੇ ਪਹੁੰਚੇ ਹੋਏ ਲੱਗਦੇ ਹੋ। ਗੁਰੂ ਅਮਰਦਾਸ ਜੀ ਨੇ ਉਹ ਬ੍ਰਹਮਚਾਰੀ ਨੂੰ ਕਿਹਾ ਕਿ ਮੇਰੇ ਤਾਂ ਕੋਈ ਗੁਰੂ ਨਹੀਂ ਹੈ, ਹਜੇ ਤੱਕ ਤਾਂ ਮੈਂ ਲਈ ਨਹੀਂ ਦੀਕਸ਼ਾ। ਉਹਨਾਂ ਨੇ ਕਹਿਤਾ ਕਿ ਤੁਸੀਂ ਤਾਂ ਨਿਗੁਰੇ ਹੋ, ਮੇਰਾ ਤਾਂ ਜੀਵਨ ਭ੍ਰਸ਼ਟ ਹੋ ਗਿਆ ਤੁਹਾਨੂੰ ਮਿਲ ਕੇ, ਮੈਂ ਇੱਕ ਨਿਗੁਰੇ ਦੇ ਘਰ ਦਾ ਖਾਣਾ ਖਾ ਲਿਆ। ਉਹ ਗੱਲ ਗੁਰੂ ਅਮਰਦਾਸ ਜੀ ਦੇ ਮਨ ਨੂੰ ਲੱਗ ਗਈ ਕਿ ਮੈਂ ਗੁਰੂ ਧਾਰਨਾ ਹੈ, ਗੁਰੂ ਤੋਂ ਬਗੈਰ ਗਤੀ ਨਹੀਂ ਹੈ। ਉਹਨਾਂ ਦਾ ਮਨ ਅਸ਼ਾਂਤ ਹੋ ਗਿਆ। ਉਹ ਹਰ ਰੋਜ਼ ਇਹੀ ਸੋਚਣ ਲੱਗੇ ਕਿ ਮੈਨੂੰ ਸੱਚਾ ਗੁਰੂ ਕਦੋਂ ਮਿਲੇਗਾ, ਜਦੋਂ ਮੇਰਾ ਜੀਵਨ ਸਫਲ ਹੋਏਗਾ। ਤਾਂ ਆਪਣੇ ਘਰ ਦੇ ਵਿੱਚ ਹੀ ਉਹ ਅੰਮ੍ਰਿਤ ਵੇਲੇ ਜਦੋਂ ਆਪਣੇ ਘਰ ਦੇ ਵਿੱਚ ਹੀ ਸੁੱਤੇ ਹੋਏ ਸੀ ਤੇ ਨਾਲ ਦੇ ਘਰ ਉਹਨਾਂ ਦੇ ਭਤੀਜੇ ਦੀ ਵਹੁਟੀ ਗੁਰੂ ਨਾਨਕ ਬਾਣੀ ਦਾ ਉਚਾਰਨ ਕਰ ਰਹੀ ਸੀ। ਗੁਰੂ ਨਾਨਕ ਬਾਣੀ ਸੀ, "ਕਰਨੀ ਕਾਗਦ ਮਨ ਮਸਵਾਨੀ, ਬੁਰਾ ਭਲਾ ਦੋਇ ਲੇਖ ਪਏ।" ਜਦੋਂ ਇਹ ਬਾਣੀ ਉਹਨਾਂ ਦੇ ਕੰਨ ਦੇ ਵਿੱਚ ਆਈ ਤੇ ਉਹਨਾਂ ਨੇ ਧਾਰ ਲਿਆ ਕਿ ਇਹ ਤਾਂ ਮੇਰੇ ਮਨ ਨੂੰ ਬਹੁਤ ਸ਼ਾਂਤੀ ਦੇ ਰਹੀ ਹੈ ਬਾਣੀ। ਫਿਰ ਉਹਨਾਂ ਨੇ ਆਪਣੀ ਨੂੰਹ ਨੂੰ ਪੁੱਛਿਆ ਕਿ ਬੇਟਾ, ਤੁਸੀਂ ਇਹ ਕਿਹਦੀ ਬਾਣੀ ਦਾ ਉਚਾਰਨ ਕਰ ਰਹੇ ਹੋ? ਤਾਂ ਉਹਨਾਂ ਨੇ, ਬੀਬੀ ਅਮਰੋ ਨੇ ਕਿਹਾ ਕਿ ਇਹ ਤਾਂ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ, ਉਹ ਹੁਣ ਇਸ ਟਾਈਮ ਨਹੀਂ ਹਨ ਤੇ ਉਹਨਾਂ ਦੀ ਗੱਦੀ ਤੇ ਮੇਰੇ ਪਿਤਾ ਜੀ ਗੁਰੂ ਅੰਗਦ ਦੇਵ ਜੀ ਖਡੂਰ ਸਾਹਿਬ ਚ। ਉਹਨਾਂ ਨੇ ਕਿਹਾ ਕਿ ਮੈਂ ਤੁਹਾਡੇ ਪਿਤਾ ਜੀ ਨੂੰ ਮਿਲਣਾ ਚਾਹੁੰਦਾ। ਬੀਬੀ ਅਮਰੋ ਆਪਣੇ ਸਸੁਰ ਸਮਾਨ ਗੁਰੂ ਅਮਰਦਾਸ ਜੀ ਨੂੰ ਨਾਲ ਲੈ ਕੇ ਆਪਣੇ ਪਿਤਾ ਜੀ ਦੇ ਅਸਥਾਨ ਖਡੂਰ ਸਾਹਿਬ ਗਏ। ਉੱਥੇ ਬਾਣੀ ਦਾ ਪਾਠ ਹੋ ਰਿਹਾ ਸੀ। ਤਾਂ ਜਦੋਂ ਉਹ ਗੁਰੂ ਅੰਗਦ ਦੇਵ ਜੀ ਨੂੰ ਉਹਨਾਂ ਨੇ ਮਿਲੇ, ਉਹਨਾਂ ਨੇ ਬਾਣੀ ਸੁਣੀ, ਤਾਂ ਉਹਨਾਂ ਦੇ ਮਨ ਨੂੰ ਇਤਨੀ ਸ਼ਾਂਤੀ ਮਿਲੀ ਕਿ ਉਹਨਾਂ ਨੇ ਇਹ ਕਿਹਾ ਕਿ ਹੁਣ ਮੈਂ ਆਪਣਾ ਸਾਰਾ ਜੀਵਨ ਇਸੇ ਲੇਖੇ ਲਾਣਾ ਚਾਹੁੰਦਾ। ਗੁਰੂ ਅੰਗਦ ਦੇਵ ਜੀ ਨੇ ਕਿਹਾ ਕਿ ਬੇਟਾ, ਇੰਨਾ ਉਹ ਨਹੀਂ ਹੈ ਕਿ ਤੁਸੀਂ ਆਸਾਨ ਸਮਝੋਗੇ ਬਾਣੀ ਨੂੰ ਅਪਣਾਣਾ, ਇਹਨੂੰ ਤੁਹਾਨੂੰ ਰੀਅਲ ਜੀਵਨ 'ਚ ਅਪਣਾਣਾ ਵੀ ਪਏਗਾ। ਉਹ ਕਹਿੰਦੇ, ਮੈਨੂੰ ਮਨਜ਼ੂਰ ਹੈ। ਉਹ ਉੱਥੇ ਹੀ ਉਸ ਸਥਾਨ ਤੇ ਹੀ ਰਹੇ ਔਰ ਦੇਖੋ, ਇੱਕ ਦਿਨ ਲਈ ਨਹੀਂ ਰਹੇ, 12 ਸਾਲ, 62 ਸਾਲ ਦੀ ਉਮਰ ਤੋਂ ਲੈ ਕੇ ਲਗਭਗ 74-75 ਸਾਲ ਦੀ ਉਮਰ ਤੱਕ ਉਹ ਉੱਥੇ ਗੁਰੂ ਅੰਗਦ ਦੇਵ ਜੀ ਦੀ ਸੇਵਾ 'ਚ ਰਹੇ, ਉਹ ਵੀ ਨਿਸਵਾਰਥ ਸੇਵਾ। ਜਿਹੜੀ ਸੇਵਾ ਉਹਨਾਂ ਨੇ ਦਿੱਤੀ, ਉਹਨਾਂ ਨੇ ਕੀਤੀ। ਮੈਂ ਕੱਪੜੇ ਧੋਣ ਦੀ ਸੇਵਾ ਲਾ ਲਓ, ਪਾਣੀ ਭਰਨ ਦੀ ਸੇਵਾ ਲਾ ਲਓ, ਲੰਗਰ ਬਣਾਉਣ ਦੀ ਸੇਵਾ ਲਾ ਲਓ, ਲੱਕੜੀਆਂ ਲਿਆਉਣ ਦੀ, ਹਰ ਤਰ੍ਹਾਂ ਦੀ ਸੇਵਾ ਉਹਨਾਂ ਨੇ ਕੀਤੀ। ਦੇਖੋ, ਗੁਰੂ ਅੰਗਦ ਦੇਵ ਜੀ ਉਹਨਾਂ ਤੋਂ ਛੋਟੇ ਵੀ ਸੀ, 25 ਸਾਲ ਛੋਟੇ ਸੀ ਔਰ ਰਿਸ਼ਤੇ 'ਚ ਉਹਨਾਂ ਦੇ ਸਮਧੀ ਵੀ ਸੀ। ਫਿਰ ਵੀ ਸਾਰੀਆਂ, ਔਰ ਇੱਥੋਂ ਮੈਨੂੰ ਲੱਗਿਆ ਕਿ ਗੁਰੂ ਅਮਰਦਾਸ ਜੀ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਗੁਣ, ਜਿਵੇਂ ਤੁਸੀਂ ਮੈਨੂੰ ਪੁੱਛਿਆ ਕਿ ਤੁਹਾਨੂੰ ਸਭ ਤੋਂ ਵੱਡਾ ਉਹਨਾਂ ਦਾ ਕਿਹੜਾ ਗੁਣ ਲੱਗਿਆ, ਤਾਂ ਨਿਮਰਤਾ।
ਨਿਮਰਤਾ ਦੇ ਪੁੰਜ ਕਿਹਾ ਜਾਂਦਾ ਨਾ।
ਨਿਮਰਤਾ ਦੇ ਪੁੰਜ।
ਬਿਲਕੁਲ।
ਫਿਰ ਉਹ ਹਿਊਮਿਲਿਟੀ, ਔਰ ਉਹਨਾਂ ਦੇ ਵਿੱਚ ਇੰਨਾ ਜਿਹਾ ਰੱਤੀ ਭਰ ਵੀ ਹੰਕਾਰ ਦਾ ਭਾਵ ਨਹੀਂ ਕਿ ਮੈਂ ਇਹ ਕੰਮ ਕਿਉਂ ਕਰਾਂ। ਅੱਜ ਦੇਖੋ ਜਨਰੇਸ਼ਨ, ਅੱਜ ਦੇਖੋ ਜਰਾ ਜਿਹਾ ਕੰਮ ਕਹਿ ਦੋ ਤੁਸੀਂ, ਹਾਂ ਉਹੀ ਨਾ, ਹਾਂ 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 ਹਾਂ, ਸੱਚੀ ਭੁੱਲ ਜਾਂਦੇ ਨੇ।
ਅੱਜ ਕੱਲ੍ਹ ਦੇ ਦੌਰ ਦੇ ਵਿੱਚ ਜੇ ਕੋਈ ਸੇਵਾ ਕਰਦਾ ਕਹਿੰਦਾ ਮੈਨੂੰ ਗੁਰਦੁਆਰੇ ਦਾ ਪ੍ਰਧਾਨ ਲਗਾ ਦਿਓ, ਜੇ ਕੋਈ ਸੇਵਾ ਕਰਦਾ ਕਹਿੰਦਾ ਮੈਨੂੰ ਆਹ ਅਹੁਦਾ ਦੇ ਦਿਓ, ਕਿ ਉਹ ਗੁਰੂ ਸਾਹਿਬਾਨ ਦੇ ਫਲਸਫੇ ਨੂੰ ਭੁੱਲ ਜਾਂਦੇ ਨੇ ਉਹ।
ਫਿਰ ਜਦੋਂ ਉਹਨਾਂ ਦੀ ਨਿਸਵਾਰਥ ਸੇਵਾ ਸੀ, ਦੇਖੋ ਜਦੋਂ ਮੈਂ ਸਾਰਾ ਪੜ੍ਹਿਆ ਉਹਨਾਂ ਦਾ ਇਤਿਹਾਸ, ਤਾਂ ਮੈਨੂੰ ਇੰਨਾ ਥੋੜ੍ਹਾ ਜਿਹਾ ਇੱਕ ਕਿਤਾਬ ਵਿੱਚ ਪੜ੍ਹਨ ਨੂੰ ਮਿਲਿਆ ਕਿ ਗੁਰੂ ਅੰਗਦ ਦੇਵ ਜੀ ਦੇ ਹੋਰ ਵੀ ਸੇਵਕ ਸਨ, ਉਹ ਉਹਨਾਂ ਨੂੰ ਵੀ ਗੁਰੂ ਗੱਦੀ ਦੇ ਸਕਦੇ ਸਨ, ਪਰ ਉਹਨਾਂ ਦੇ ਸੇਵਾ ਭਾਵ ਤੋਂ, ਉਹਨਾਂ ਦੀ ਨਿਸਵਾਰਥ ਸੇਵਾ ਤੋਂ, ਉਹਨਾਂ ਦੀ ਜਿੰਨੀ ਵੀ ਸੀ ਬਾਣੀ, ਉਹਨਾਂ ਦੇ ਕੰਮਾਂ ਤੋਂ ਗੁਰੂ ਅੰਗਦ ਦੇਵ ਜੀ ਨੇ ਗੁਰੂ ਅਮਰਦਾਸ ਜੀ ਨੂੰ ਗੁਰੂ ਗੱਦੀ ਦਾ ਹੱਕਦਾਰ ਸਮਝਿਆ।
ਓਕੇ।
ਕਿੰਨੀ ਵੱਡੀ ਗੱਲ ਹੈ ਨਾ ਕਿ ਉਹਨਾਂ ਨੇ ਦੇਖੋ ਕਿਸ ਤਰ੍ਹਾਂ ਆਪਣੇ ਸਮਧੀ ਦੇ ਪਨ ਨੂੰ ਵੀ ਪਰੇ ਰੱਖ ਕੇ ਉਹਨਾਂ ਦੀ ਸੇਵਾ ਕੀਤੀ ਸੀ।
ਹੂੰ। ਓਕੇ।
ਫਿਰ ਜਦੋਂ ਗੁਰੂ ਅੰਗਦ ਦੇਵ ਜੀ ਨੇ ਉਹਨਾਂ ਨੂੰ ਗੁਰੂ ਗੱਦੀ ਦਿੱਤੀ ਤਾਂ ਉਹਨਾਂ ਨੂੰ ਕਿਹਾ ਕਿ ਤੁਸੀਂ ਪਹਿਲੇ ਇੱਕ ਅਲੱਗ ਨਗਰ ਬਣਾਓ, ਗੋਇੰਦਵਾਲ ਸਾਹਿਬ।
ਹਾਂ ਜੇ ਸਥਾਨ ਹੋਣਾ।
ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਜੀ ਦੁਆਰਾ ਬਣਾਇਆ ਹੋਇਆ ਨਗਰ ਹੈ, ਜਿੱਥੇ ਉਹਨਾਂ ਨੇ ਕਈ ਤਰ੍ਹਾਂ ਦੇ ਕਿੱਤੇ ਵੀ ਸ਼ੁਰੂ ਕੀਤੇ ਔਰ ਪੂਰਾ ਨਗਰ ਉਜਾੜ, ਪੂਰਾ ਨਵੇਂ ਸਿਰੇ ਤੋਂ ਵਸਾਇਆ।
ਹੂੰ।
ਕਿੰਨੀ ਮਿਹਨਤ ਕੀਤੀ ਹੋਏਗੀ ਦੇਖੋ ਉਹਨਾਂ ਨੇ।
ਜਦੋਂ ਤੁਸੀਂ ਮੇਰਾ ਉਹੀ ਸਵਾਲ ਹੈ, ਜਦੋਂ ਤੁਸੀਂ ਉਹ ਸਾਰੀ ਸਟੱਡੀ ਕਰ ਰਹੇ ਸੀ ਔਰ ਗੁਰੂ ਸਾਹਿਬਾਨਾਂ ਨੂੰ ਯਾਦ ਕਰ ਰਹੇ ਸੀ ਤਾਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ?
ਹਾਂ ਬਿਲਕੁਲ, ਹਾਂਜੀ,
ਕਿਉਂਕਿ ਨਾ ਜਦੋਂ ਗੁਰੂ ਸਾਹਿਬਾਨ ਨੂੰ ਯਾਦ ਕਰਦਾ ਨਾ ਤਾਂ ਕਹਿੰਦਾ ਪਰਮਾਤਮਾ ਦੀ ਲਿਵ ਲੱਗ ਜਾਂਦੀ ਹੈ, ਤਾਂ ਤੁਹਾਡਾ ਉਹ ਦੌਰ ਕਿੱਦਾਂ ਦਾ ਸੀ ਉਹ?
ਬਿਲਕੁਲ। ਮੈਨੂੰ ਇੰਝ ਹੀ ਲੱਗਦਾ ਸੀ ਕਿ ਮੈਂ ਉੱਡ ਕੇ ਗੋਇੰਦਵਾਲ ਸਾਹਿਬ ਦੇਖ ਕੇ ਆਵਾਂ, ਮੈਂ ਖਡੂਰ ਸਾਹਿਬ ਦੇਖ ਕੇ ਆਵਾਂ, ਪਰ ਤੁਹਾਨੂੰ ਦੱਸਿਆ ਹੀ ਹੈ ਕਿ ਮੈਂ ਵਰਕਿੰਗ ਵੀ ਹਾਂ ਤੇ ਘਰ ਦੀਆਂ ਵੀ ਜ਼ਿੰਮੇਵਾਰੀਆਂ ਸਨ, ਇਸ ਲਈ ਮੈਂ ਨਹੀਂ ਜਾ ਪਾਈ।
ਅੱਛਾ।
ਮੇਰੇ ਮਨ 'ਚ ਇਹ ਜ਼ਰੂਰ ਹੈ ਕਿ ਮੈਂ ਇੱਕ ਵਾਰੀ ਉਸ ਸਥਾਨ 'ਤੇ ਜ਼ਰੂਰ ਮੱਥਾ ਟੇਕ ਕੇ ਆਵਾਂ, ਜ਼ਰੂਰ ਉਸ ਸਥਾਨ ਨੂੰ ਦੇਖ ਕੇ ਆਵਾਂ, ਬਾਉਲੀ ਸਾਹਿਬ ਦੇ ਦਰਸ਼ਨ ਕਰਕੇ ਆਵਾਂ ਕਿ ਉਹ ਜਿੱਥੇ ਗੁਰੂ ਅਮਰਦਾਸ ਜੀ ਦੇ ਚਰਨ ਛੋਹ ਪ੍ਰਾਪਤ ਹਨ ਜਿਹੜੇ ਸਾਰੇ ਸਥਾਨ, ਮੈਂ ਜ਼ਰੂਰ ਜਾਣਾ ਚਾਹੂੰਗੀ ਉੱਥੇ।
ਹੂੰ। ਤੇ ਸਨਮਾਨ ਦੀ ਗੱਲ ਕੀਤੀ ਜਾਵੇ, ਜਦੋਂ ਨਾ ਕਹਿੰਦੇ ਨਾ ਕੋਈ ਅਚੀਵਮੈਂਟ ਹੁੰਦੀ ਹੈ, ਜਦ ਕੋਈ ਹਾਸਲ ਹੋ ਜਾਂਦਾ ਤਾਂ ਸਨਮਾਨ ਦੀ ਬੜੀ ਝੜੀ ਲੱਗ ਜਾਂਦੀ ਹੈ।
ਹਾਂਜੀ ਹਾਂਜੀ
ਜਦੋਂ PhD ਕੰਪਲੀਟ ਹੋ ਗਈ, ਤੁਸੀਂ ਕਿਹਾ ਵੀ ਸੈਮੀਨਾਰ ਵੀ ਲਗਾਏ ਗਏ, ਤਾਂ ਬੱਚਿਆਂ ਨੂੰ ਜਿਹੜਾ ਇਸ ਬਾਰੇ ਜਾਣਕਾਰੀ ਵੀ ਦਿੱਤੀ ਗਈ ਸਾਡੇ ਗੁਰੂ ਸਾਹਿਬਾਨਾਂ ਦਾ ਕੀ ਸੰਦੇਸ਼ ਸੀ, ਤਾਂ ਸਨਮਾਨ ਕਿਹੜੀ ਸੰਸਥਾਵਾਂ ਵੱਲੋਂ ਕੀਤਾ ਗਿਆ, ਜਾਂ ਧਾਰਮਿਕ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹੋਰ ਧਾਰਮਿਕ ਸੰਸਥਾਵਾਂ ਜਾਂ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ ਕੀਤਾ ਗਿਆ?
ਹਾਂਜੀ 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 ਹਾਂਜੀ। ਸਰ, ਉਹ ਤਾਂ ਮੈਨੂੰ ਕੋਈ ਐਸੀ ਇੱਛਾ ਵੀ ਨਹੀਂ ਹੈ। ਮੇਰੇ ਲਈ ਸਭ ਤੋਂ ਵੱਡਾ ਸਨਮਾਨ ਸੀ ਮੇਰੇ ਮਾਤਾ ਪਿਤਾ ਦਾ ਆਸ਼ੀਰਵਾਦ।
ਹੂੰ।
ਮੈਂ ਆਪਣੇ ਮਾਤਾ ਪਿਤਾ ਨੂੰ ਜਦੋਂ ਮੈਂ ਆਪਣਾ PhD ਦਾ ਥੀਸਿਸ ਦਿੱਤਾ, ਉਹ ਦਿਨ ਮੇਰੇ ਜੀਵਨ ਦਾ ਇੱਕ ਅਪੁੱਲ ਦਿਨ ਹੈ, ਅਵਿਸਮਰਨੀय ਹੈ।
ਹੂੰ।
ਉਹ ਬਹੁਤ ਖੁਸ਼ ਹੋਏ, ਉਹਨਾਂ ਨੇ ਮੈਨੂੰ ਢੇਰੋਂ ਆਸ਼ੀਰਵਾਦ ਦਿੱਤੇ ਔਰ ਉਸ ਤੋਂ ਬਾਅਦ ਨਿਰੰਤਰ ਹਰ ਰੋਜ਼, ਉਸ ਤੋਂ ਪਹਿਲੇ ਵੀ ਮੇਰਾ ਸਾਰਾ ਜੀਵਨ ਮੈਂ ਕਹਾਂ ਕਿ ਮੇਰੇ ਮਾਤਾ ਪਿਤਾ ਦੇ ਕਰਕੇ ਹੀ ਸਫਲ ਹੈ।
ਹੂੰ।
ਉਹ ਹਰ ਰੋਜ਼ ਮੈਨੂੰ ਸਵੇਰੇ ਗੱਲ ਕਰਦੇ ਹਨ, ਆਪਣਾ ਆਸ਼ੀਰਵਾਦ ਦਿੰਦੇ ਹਨ, ਜਿਹਦੇ ਨਾਲ ਮੇਰਾ ਸਾਰਾ ਦਿਨ ਬਹੁਤ ਹੀ ਅੱਛਾ ਬੀਤਦਾ। ਤੇ ਬਾਕੀ ਮੈਂ ਗੱਲ ਕਰਾਂ ਕਿ ਸਨਮਾਨਾਂ ਦੀ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਪਰਮਜੀਤ ਸਿੰਘ ਦੀਕ ਵੈਲਫੇਅਰ ਸੁਸਾਇਟੀ ਵੱਲੋਂ ਵੀ ਮਿਲਿਆ। ਇਸ ਤੋਂ ਇਲਾਵਾ ਪੰਜਾਬ ਹਿੰਦੀ ਪਰਿਸ਼ਦ ਹੈ, ਉਹਦੇ ਵੱਲੋਂ ਮੈਨੂੰ ਦੋ ਤਿੰਨ ਵਾਰੀ ਸਨਮਾਨਿਤ ਕੀਤਾ ਜਾ ਚੁੱਕਾ ਹੈ, ਕਿਉਂਕਿ ਐਮਏ ਹਿੰਦੀ ਦੇ ਵਿੱਚ ਮੇਰੀ ਫਸਟ ਪੋਜੀਸ਼ਨ ਸੀ ਕਾਲਜ ਵਿੱਚ। ਮੈਨੂੰ ਐਂ ਲੱਗਦਾ ਕਿ ਜੇ ਤੁਸੀਂ ਕੋਈ ਅੱਛਾ ਕੰਮ ਕਰ ਰਹੇ ਹੋ ਤੇ ਉਹ ਪਰਮਾਤਮਾ ਦੇ ਲੇਖੇ ਆਪੇ ਹੀ ਲੱਗ ਜਾਂਦਾ ਹੈ। ਐਸੀ ਸਨਮਾਨਾਂ ਦੀ ਕੋਈ ਚਾਹ ਰੱਖਣੀ ਵੀ ਨਹੀਂ ਚਾਹੀਦੀ, I think so.
ਚਲੋ ਨਹੀਂ, ਪਰ ਕਹਿੰਦੇ ਜਿਹੜਾ ਚੰਗਾ ਕੰਮ ਕਰ ਰਿਹਾ ਤਾਂ ਸਨਮਾਨ ਦੀ ਜਿਹੜਾ।
ਹਾਂ, ਨਹੀਂ ਨਹੀਂ ਸਰ, ਮੈਂ ਗੁਰੂ ਅਮਰਦਾਸ ਜੀ ਨੂੰ ਪੜ੍ਹਿਆ ਤਾਂ ਮੈਨੂੰ ਐਂ ਲੱਗਦਾ ਕਿ ਜਿਹੜਾ ਨਿਸਵਾਰਥ ਹੋ ਕੇ ਕੰਮ ਕੀਤਾ ਜਾਏ ਨਾ, ਉਹੀ ਪਰਮਾਤਮਾ ਲੇਖੇ ਲਾਉਂਦਾ।
ਜਾਂਦੇ ਜਾਂਦੇ ਵਾਰੀ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਹਿੰਦੀ ਦੇ ਹੋਣ ਦੇ ਨਾਲ ਤੇ ਜਿਹੜਾ ਤੁਸੀਂ ਹਿੰਦੀ ਦੇ ਵਿੱਚ PhD ਕੀਤੀ ਹੈ, ਪਰ ਕਹਿੰਦੇ ਪਰਿਵਾਰ ਦਾ ਵੀ ਸਹਿਯੋਗ ਬਹੁਤ ਰਿਹਾ ਤੁਹਾਡਾ, ਤੁਹਾਡੇ ਸਾਥੀ ਬੜੇ ਖੁਸ਼ ਹੋਏ ਨੇ, ਕਿ ਜਾਂਦੇ ਵਾਰੀ ਕੋਈ ਅਜਿਹਾ ਕੋਈ ਜਿਹੜਾ ਕਾਰਜ ਕਰਨਾ ਚਾਹੁੰਦਾ ਤਾਂ ਉਹਨਾਂ ਵਾਸਤੇ ਕੀ ਜਿਹੜਾ ਤੁਸੀਂ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਬਿਲਕੁਲ ਸਰ, ਬਿਲਕੁਲ। ਹਾਂਜੀ ਹਾਂਜੀ। ਮੈਂ ਇਹੀ ਕਹੂੰਗੀ ਕਿ ਅੱਜ ਸਮਾਜ ਦੇ ਵਿੱਚ ਅਗਰ ਆਪਾਂ ਗੱਲ ਕਰੀਏ, ਮਿਹਨਤ, ਡੈਡੀਕੇਸ਼ਨ, ਆਪਣੀ ਜੜ੍ਹਾਂ ਨਾਲ ਜੁੜ ਕੇ ਕੰਮ ਕਰਨਾ, ਇਹ ਸਾਰੀਆਂ ਚੀਜ਼ਾਂ ਦੀ ਥੋੜ੍ਹੀ ਕਮੀ ਹੈ। ਤਾਂ ਮੈਨੂੰ ਲੱਗਦਾ ਹੈ ਕਿ ਜਿਹੜੇ ਵੀ ਆਉਣ ਵਾਲੇ ਵਿਦਿਆਰਥੀ ਹਨ, ਸਭ ਤੋਂ ਪਹਿਲੇ ਤਾਂ ਆਪਣੇ ਅੰਦਰ ਉਹ ਮਿਹਨਤ ਦਾ ਭਾਵ ਲੈ ਕੇ ਆਉਣ, ਵੈਲਿਊਜ਼ ਨਾਲ ਜੁੜਨ, ਆਪਣੀ ਸੱਭਿਅਤਾ ਸੰਸਕ੍ਰਿਤੀ ਨਾਲ ਜੁੜਨ, ਆਪਣੇ ਗੁਰੂਆਂ ਦੀ ਬਾਣੀ ਨਾਲ ਜੁੜਨ ਔਰ ਅੱਛੀ ਤਰ੍ਹਾਂ ਪੂਰਾ ਗਹਿਨ ਅਧਿਐਨ ਕਰਕੇ ਹੀ ਆਪਣੇ ਕੰਮ ਨੂੰ ਅੱਗੇ ਵਧਾਉਣ।
ਤਾਂ ਬਿਲਕੁਲ ਅਸੀਂ Dr. Poonam Sapra ਜੀ ਨਾਲ ਗੱਲਬਾਤ ਕੀਤੀ ਹੈ, ਜਿਹੜੇ ਇਹਨਾਂ ਦੇ ਗੁਰੂ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਹਿੰਦੇ ਗੁਰੂ ਬਿਨਾਂ ਗਤ ਨਹੀਂ, ਸ਼ਾਹ ਬਿਨਾਂ ਪਤ ਨਹੀਂ, ਤਾਂ ਉਹਨਾਂ ਦਾ ਵੀ ਜਾਣਕਾਰੀ ਜਿਹੜੀ ਹੈ ਲੈਂਦੇ ਹਾਂ ਕਿ ਜਿਹੜਾ ਇਹਨਾਂ ਨੇ ਇਹ ਦੌਰ ਸੀ ਉਹ ਕਿਸ ਤਰ੍ਹਾਂ ਲੰਘਾਇਆ ਤੇ ਕੀ ਕੁਝ ਜਿਹੜਾ ਜਾਣਕਾਰੀ ਉਹਨਾਂ ਨੇ ਲਈ ਹੈ ਉਹਨਾਂ ਤੋਂ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਬਿਲਕੁਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਤੁਸੀਂ ਵੀ ਡਾਕਟਰ ਹੋ, ਇੱਕ ਡਾਕਟਰ ਦੀ ਜਿਹੜੀ ਹੈ ਮਦਦ ਕੀਤੀ ਹੈ। ਸਭ ਤੋਂ ਪਹਿਲਾਂ ਦੱਸੋ ਵੀ ਜਦੋਂ PhD ਦੀ ਸ਼ੁਰੂਆਤ ਕੀਤੀ ਸੀ ਤਾਂ ਤੁਹਾਡੇ ਤੋਂ ਕੀ ਸਹਿਯੋਗ ਲਿਆ, ਤੁਸੀਂ ਕੀ ਕੁਝ ਜਿਹੜਾ ਗਾਈਡ ਦਿੱਤਾ?
ਦੇਖੋ, ਇਹ ਮੈਂ ਇੱਥੇ ਇਹ ਜ਼ਿਕਰ ਕਰੂੰਗਾ ਕਿ ਮੇਰੀ ਖੁਸ਼ਨਸੀਬੀ ਹੈ ਕਿ ਡਾਕਟਰ ਪੂਨਮ ਮੇਰੇ ਸਟੂਡੈਂਟ ਰਹੇ ਨੇ, ਕਿਉਂਕਿ ਉਹਨਾਂ ਨੇ ਮੈਨੂੰ ਪਹਿਲਾਂ ਹੀ ਕਿਹਾ ਸੀਗਾ ਕਿ ਸਰ, ਮੈਂ PhD ਕਰਾਂਗੀ ਤਾਂ ਮੈਂ ਤੁਹਾਡੇ ਅੰਦਰ, ਮੈਂ ਕੋਸ਼ਿਸ਼ ਕਰਾਂਗੀ ਕਿ ਮੈਂ ਤੁਹਾਡੇ ਅੰਦਰ PhD ਕਰਾਂ, ਤੇ ਪ੍ਰਮਾਤਮਾ ਨੇ ਇਸ ਤਰ੍ਹਾਂ ਦਾ ਵਿਊ ਰਚਾਇਆ ਸਾਰਾ ਤੇ ਉਹਨਾਂ ਨੇ PhD ਸ਼ੁਰੂਆਤ ਕੀਤੀ ਗੁਰੂ ਅਮਰਦਾਸ ਜੀ ਦੇ ਬਾਣੀ ਦੇ ਉੱਪਰ। ਤੇ ਮੇਰੇ ਸਾਹਮਣੇ ਵੀ ਇੱਕ ਚੁਣੌਤੀ ਸੀ ਕਿ ਮੇਰੀ ਜਿਹੜੀ ਮਦਰ ਟੰਗ ਹੈ ਉਹ ਹਿੰਦੀ ਹੈ, ਮਾਤ ਭਾਸ਼ਾ, ਤੇ ਮੇਰੇ ਸਾਹਮਣੇ ਚੁਣੌਤੀ ਸੀ ਗੁਰਮੁਖੀ ਦਾ ਸਾਰਾ ਸਾਹਿਤ ਸਾਡੇ ਸਾਹਮਣੇ ਹੈ ਔਰ ਗੁਰੂ ਅਮਰਦਾਸ ਜੀ ਦੀ ਬਾਣੀ ਸੀ ਜੋ ਮੂਲ ਰੂਪ ਵਿੱਚ ਗੁਰਮੁਖੀ ਵਿੱਚ ਸਾਡੇ ਸਾਹਮਣੇ ਆਂਦੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਸੋ ਮੈਂ ਇਸ ਚੁਣੌਤੀ ਨੂੰ ਵੀ ਸਵੀਕਾਰ ਕੀਤਾ, ਕਿਉਂਕਿ ਇੱਕ ਭਾਸ਼ਾ ਤਾਂ ਮੈਂ ਕੋਸ਼ਿਸ਼ ਕਰ ਹੀ ਰਿਹਾ ਸੀਗਾ, ਉਹਦਾ ਮੈਂ ਵਿਦਿਆਰਥੀ ਹਾਂ, ਦੂਸਰੀ ਭਾਸ਼ਾ ਵੀ ਜੇ ਇਸ ਤਰ੍ਹਾਂ ਮੈਨੂੰ ਸਿੱਖਣ ਦਾ ਮੌਕਾ ਮਿਲਿਆ ਤੇ ਇਹਦੇ ਵਿੱਚ ਇਹਨਾਂ ਨੇ ਮੈਨੂੰ ਭਾਸ਼ਾ ਸਿਖਾਈ ਤੇ ਜੋ ਮੇਰਾ ਅਨੁਭਵ ਸੀਗਾ PhD ਦਾ, ਸ਼ੋਧ ਦਾ, ਰਿਸਰਚ ਦਾ, ਤੇ ਉਹਦੇ ਸਹਾਰੇ ਮੈਂ ਇਹਨਾਂ ਨੂੰ ਮੈਂ ਕੋਸ਼ਿਸ਼ ਕੀਤੀ ਕਿ ਮੈਂ
ਡਾਕਟਰ ਸੌਰਵ ਕੁਮਾਰ ਜੀ ਨੇ ਕੀ ਕੁਝ ਖਾਸ ਲੱਭ ਕੇ ਦਿੱਤਾ ਗੁਰੂ ਸਾਹਿਬਾਨਾਂ ਦੇ ਬਾਰੇ? ਕਿਉਂਕਿ ਜਿਸ ਤਰ੍ਹਾਂ ਪਹਿਲਾਂ ਵੀ ਮੈਡਮ ਨੇ ਜ਼ਿਕਰ ਕੀਤਾ, ਗੋਇੰਦਵਾਲ ਸਾਹਿਬ ਦਾ ਜ਼ਿਕਰ ਕੀਤਾ, ਉਹਨਾਂ ਦੇ ਜੀਵਨੀ ਬਾਰੇ ਜ਼ਿਕਰ ਕੀਤਾ, ਪਰ ਤੁਸੀਂ ਅਜਿਹੀਆਂ ਜਿਹੜੀਆਂ ਕੀ ਜਿਹੜੀਆਂ ਚੀਜ਼ਾਂ ਉਹਨਾਂ ਨੂੰ ਲੱਭ ਕੇ ਦਿੱਤੀਆਂ, ਅਜਿਹਾ ਕੀ ਇਤਿਹਾਸ ਲੱਭ ਕੇ ਦਿੱਤਾ ਜਿਹੜਾ ਉਹਨਾਂ ਨੂੰ ਜਿਹੜੀ PhD ਹਾਸਲ ਹੋਈ ਹੈ?
ਦੇਖੋ, ਸਭ ਤੋਂ ਵੱਡੀ ਚੀਜ਼ ਇਹ ਹੈ ਕਿ ਇਤਿਹਾਸ 'ਚ ਬਹੁਤ ਸਾਰੀ ਚੀਜ਼ਾਂ ਇਸ ਤਰ੍ਹਾਂ ਹੁੰਦੀਆਂ ਨੇ ਜੋ ਅੱਜ ਵੀ ਕੰਟਰੋਵਰਸੀ ਪੈਦਾ ਕਰਦੀ ਹੈ।
ਨਾ, ਬਿਲਕੁਲ।
ਪਰ ਜਦੋਂ ਉਹ ਇਤਿਹਾਸ ਤੁਹਾਡੇ ਸਾਹਮਣੇ ਹੈ, ਜਿੰਦਾ ਇਤਿਹਾਸ ਹੈ, ਤੇ ਉਹਦੇ ਨਾਲ ਰੂਬਰੂ ਹੋਣਾ ਚਾਹੀਦਾ।
ਬਿਲਕੁਲ।
ਤੇ ਮੈਂ ਆਪ ਵੀ ਕੋਸ਼ਿਸ਼ ਕੀਤੀ ਹੈ ਕਿ ਜਿੱਥੇ ਜਿੱਥੇ ਵੀ ਇਤਿਹਾਸਿਕ ਥਾਂ ਹੈ ਗੁਰੂ ਅਮਰਦਾਸ ਜੀ ਦੇ ਨਾਲ ਜੁੜਿਆ ਹੋਇਆ, ਮੈਂ ਉਹ ਥਾਂ ਤੇ ਜਾ ਕੇ ਵੀ ਮੈਂ ਦੇਖਿਆ ਤੇ ਮੈਂ ਆਪਣੇ ਵਿਦਿਆਰਥੀ ਨੂੰ ਕਾਲਜ ਦੇ ਟ੍ਰਿਪ ਨੂੰ ਵੀ ਮੈਂ ਲੈ ਕੇ ਗਿਆ। ਮੈਂ ਉੱਥੇ ਜਾ ਕੇ ਬੱਚਿਆਂ ਨੂੰ ਵੀ ਦਿਖਾਵਾਂ ਕਿ ਜੋ ਕੁਝ ਅਸੀਂ ਕਿਤਾਬਾਂ ਵਿੱਚ ਪੜ੍ਹਦੇ ਹਾਂ ਕਿ ਬਿਆਸ ਨਦੀ ਦੇ ਕੰਢੇ ਆਹ ਥਾਂ ਹੈ, ਪਰ ਅੱਜ ਦੀ ਹਾਲਾਤ ਕੁਝ ਹੋਰ ਹੈ, ਉਹ ਜਗ੍ਹਾ ਉੱਥੇ ਨਹੀਂ ਹੋ ਕੇ ਕਿਤੇ ਹੋਰ ਵੀ ਹੈ। ਸੋ ਇਸ ਤਰੀਕੇ ਨਾਲ ਆਪਾਂ ਇਤਿਹਾਸ ਦਾ ਜੋ ਮੌਕਾ ਪ੍ਰਸਤ ਜੋ ਇਤਿਹਾਸ ਹੈ, ਉਹ ਵੀ ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ।
ਮੇਰਾ ਇਹ ਸਵਾਲ ਸੀ, ਕਹੂੰਗੀ ਜਦੋਂ ਨਾ ਤੁਸੀਂ ਗੱਲ ਕੀਤੀ ਜਾਵੇ ਧਾਰਮਿਕ ਜਦੋਂ ਇਸ਼ੂ ਹੁੰਦਾ ਨਾ, ਤਾਂ ਆਪਾਂ ਨੂੰ ਬੜਾ ਸੋਚ ਸਮਝ ਕੇ ਜਿਹੜਾ ਹੈ, ਖਾਸ ਤੌਰ ਤੇ ਉਹਦਾ ਜਿਹੜਾ ਹੈ ਮੁਲਾਂਕਣ ਕਰਨਾ ਚਾਹੀਦਾ ਜਾਂ ਦੱਸਣਾ ਚਾਹੀਦਾ, ਕਿਉਂਕਿ ਕਈ ਵਾਰ ਜੇ ਸ਼ਬਦ ਆ ਜਾਂਦੇ ਨੇ ਸਾਹਮਣੇ, ਉਹਦੀ ਕੰਟਰੋਵਰਸੀ ਪੈਦਾ ਹੋ ਜਾਂਦੀ ਹੈ। ਫਿਰ ਉਹਦਾ ਵੀ ਤੁਸੀਂ ਬੜਾ ਧਿਆਨ ਰੱਖਿਆ ਹੋਣਾ ਵੀ ਜਿਹੜਾ ਕਈ ਵਾਰ ਇਤਿਹਾਸ ਹੁੰਦਾ ਪਰ ਅਣਮਿੱਥਿਆ ਹੁੰਦਾ ਇਤਿਹਾਸ ਉਹ।
ਜੀ।
ਅਗਰ ਜਿਵੇਂ ਤੁਸੀਂ ਦੱਸਿਆ ਵੀ ਇਸ ਜਗ੍ਹਾ ਤੇ ਜਾ ਕੇ ਆਏ ਆ, ਪਰ ਉਹ ਜਗ੍ਹਾ ਨਹੀਂ ਹੈ।
ਨਹੀਂ ਹੈ।
ਕਿਉਂਕਿ ਬੇਸ਼ੱਕ ਉਹ ਹੁਣ ਰੈਨੋਵੇਟ ਕਰ ਦਿੱਤੀ ਗਈ ਹੈ, ਜਗ੍ਹਾ ਨਵੀਂ ਬਣਾ ਦਿੱਤੀ ਗਈ
ਨੇਚਰ ਹੈ ਜੀ, ਚੇਂਜ ਹੋ ਜਾਂਦੀ ਹੈ, ਨਦੀਆਂ ਆਪਣਾ ਰਸਤਾ ਬਦਲ ਲੈਂਦੀਆਂ ਹੈ।
ਹਾਂ, ਉਹੀ ਮੇਰਾ ਤੁਹਾਨੂੰ ਉਹੀ ਸਵਾਲ ਹੈ, ਫਿਰ ਉਹ ਸਮਝਾਉਣ ਦੀ ਕਿਵੇਂ ਕੋਸ਼ਿਸ਼ ਕੀਤੀ, ਜਾਂ ਫਿਰ ਉਹ ਤਸਵੀਰਾਂ ਦਿਖਾਈਆਂ ਨੈਟ ਦੇ ਵਿੱਚ, ਜਾਂ ਫਿਰ ਉਹ ਕਿਵੇਂ ਉਹਨੂੰ ਐਕਸਪਲੇਨ ਕੀਤਾ ਉਹਨੂੰ?
ਉਸ ਥਾਂ ਤੇ ਮੈਂ ਗਿਆ, ਉੱਥੇ ਵੀ ਇਤਿਹਾਸ, ਬਹੁਤ ਸਾਰੇ ਇਤਿਹਾਸਿਕ ਤੱਥ ਹੈ ਉੱਥੇ, ਫੈਕਟਸ ਪਏ ਹੋਏ ਨੇ। ਉੱਥੇ ਜਾ ਕੇ ਮੈਂ ਕੋਸ਼ਿਸ਼ ਕੀਤੀ। ਮੈਂ ਆਪ ਗੋਲਡਨ ਟੈਂਪਲ ਗਿਆ, ਉੱਥੇ ਵੀ ਕਈ ਕਿਤਾਬਾਂ ਦੀਆਂ ਦੁਕਾਨਾਂ ਨੇ ਉੱਥੇ। ਉੱਥੇ ਜਾ ਕੇ ਮੈਨੂੰ ਬਹੁਤ ਸਾਰੀਆਂ ਕਿਤਾਬਾਂ ਇਸ ਤਰੀਕੇ ਨਾਲ ਮੈਨੂੰ ਮਿਲੀਆਂ। ਉਹ ਸਾਰੀਆਂ ਕਿਤਾਬਾਂ ਮੈਂ ਪੜ੍ਹੀਆਂ, ਪਰ ਫਿਰ ਵੀ ਜਿਹੜੇ ਇਤਿਹਾਸ ਹੈ ਉਹਨੂੰ ਨਹੀਂ ਛੱਡਣਾ ਚਾਹੀਦਾ, ਕਿਉਂਕਿ ਜਦੋਂ ਆਪਾਂ PhD ਕਰਦੇ ਹਾਂ, ਆਪਣੇ ਭਾਵ ਦੇ ਅੰਦਰ ਕਿਸੇ ਬਾਰੇ ਬਹੁਤ ਚੰਗਾ ਹੁੰਦਾ ਜਾਂ ਕਿਸੇ ਬਾਰੇ ਆਪਾਂ ਉਵੇਂ ਹੀ ਕਿਸੇ ਬਾਰੇ ਆਪਾਂ ਗਲਤ ਵੀ ਸਮਝ ਲੈਂਦੇ ਹਾਂ, ਪਰ ਜਦੋਂ ਫੈਕਟਸ ਦੀ ਗੱਲ ਕਰਦੇ ਹਾਂ, ਹਮੇਸ਼ਾ ਇੱਕ ਰਿਸਰਚਰ ਨੂੰ ਫੈਕਟ ਦੇ ਉੱਪਰ ਹੀ ਕੰਮ ਕਰਨਾ ਚਾਹੀਦਾ। ਸੋ ਇਸ ਲਈ ਮੈਂ ਇਹਨਾਂ ਨੂੰ ਹਮੇਸ਼ਾ ਕਿਹਾ ਕਿ ਆਪਣੇ ਭਾਵ ਨੂੰ ਇੱਕ ਸਾਈਡ ਕਰਕੇ ਫੈਕਟ ਨੂੰ ਸਾਹਮਣੇ ਰੱਖ ਕੇ ਸਾਰਾ ਕੰਮ ਕਰਨਾ, ਪਰ ਜੋ ਮਰਿਆਦਾ ਹੈ ਉਹ ਮਰਿਆਦਾ ਨੂੰ ਕਦੇ ਵੀ ਉਹਨੂੰ ਨਹੀਂ ਆਪਾਂ ਹਿੱਲਣ ਦੇਣਾ। ਮਰਿਆਦਾ ਆਪਣੀ ਜਗ੍ਹਾ ਹੈ, ਭਾਵ ਆਪਣੀ ਜਗ੍ਹਾ ਤੇ, ਫੈਕਟ ਆਪਣੀ ਜਗ੍ਹਾ ਤੇ।
ਡਾਕਟਰ ਸੌਰਵ ਜੀ, ਡਾਕਟਰ ਪੂਨਮ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਜਿਹੜਾ ਸਾਨੂੰ ਇੰਨਾ ਸਮਾਂ ਦਿੱਤਾ, ਖਾਸ ਤੌਰ ਤੇ ਗੁਰੂ ਸਾਹਿਬਾਨਾਂ ਦੇ ਜੀਵਨ ਬਾਰੇ ਸਾਨੂੰ ਜਿਹੜਾ ਜਾਣਕਾਰੀ ਹੈ ਉਹ ਦਿੱਤੀ ਹੈ। ਸੋ ਬਿਲਕੁਲ ਦਰਸ਼ਕੋ, ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਸ਼ਖਸੀਅਤ ਦੇ ਨਾਲ ਗੱਲਬਾਤ ਕਰਾਂਗੇ। ਸੋ ਉਮੀਦ ਕਰਦੇ ਹਾਂ ਤੁਹਾਨੂੰ ਜਿਹੜੀ ਇਹ ਇੰਟਰਵਿਊ ਹੈ ਬਹੁਤ ਪਸੰਦ ਆਈ ਹੋਵੇਗੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਸਬਸਕ੍ਰਾਈਬ ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ। ਗੁਰਬਾਣੀ, ਨਿਊਜ਼, ਮਿਊਜ਼ਿਕ, ਐਂਟਰਟੇਨਮੈਂਟ ਸ਼ੋਅ ਜਾਂ ਕਿਸੇ ਤਰ੍ਹਾਂ ਦਾ ਕੋਈ ਵੀ ਕੰਟੈਂਟ ਵੇਖਣ ਦੇ ਲਈ ਪਲੇ ਸਟੋਰ ਤੋਂ ਹੁਣੇ ਡਾਊਨਲੋਡ ਕਰੋ ਚੜ੍ਹਦੀ ਕਲਾ ਮੀਡੀਆ ਨੈਟਵਰਕ ਐਪ।